ਉਹ ਤੁਸੀਂ ਕੀ, ਮੇਰੀ ਗੱਲ ਸੁਣੋ, ਵੀਡੀਓ ਸਟਾਰਟ ਹੋ ਗਈ ਹੈ, ਆਪਣਾ ਜਿਹੜਾ ਬੁਲੇਟਿਨ ਆਪਾਂ ਸਪੈਸ਼ਲ ਕਰ ਰਹੇ ਹਾਂ, ਉਹ ਵੀਡੀਓ ਸਟਾਰਟ ਹੋ ਗਈ ਹੈ, ਤੁਸੀਂ ਰੋਟੀ ਖਾ ਰਹੇ ਹੋ?
ਹੂੰ ਜਤਿਨ ਕੁਮਾਰ ਸ਼ਰਮਾ ਜੀ, ਵੀਡੀਓ ਸਟਾਰਟ ਹੋਣ ਵਾਸਤੇ ਹੀ ਮੈਂ ਖਾਧੀ ਹੈ, ਮਾਫ ਕਰਨਾ।
ਹਾਂਜੀ, ਇਹ ਤਾਂ ਇਹ ਇਹ ਕੀ ਮਤਲਬ, ਮੈਂ ਕਹਿੰਦਾ ਯਾਨੀ ਕਿ ਸਟਾਰਟ ਹੋ ਗਈ ਵੀਡੀਓ, ਆਪਾਂ ਖਾਣਾ ਖਾ ਕਿਉਂ ਖਾ ਰਹੇ ਹਾਂ?
ਉਹ ਮਹਾਰਾਜ, ਪੰਜਾਬ 'ਚ ਹੜ੍ਹ ਆਏ ਨੇ ਤੇ ਬਹੁਤ ਸਾਰੇ ਲੋਕ ਭੁੱਖੇ ਵੀ ਨੇ, ਤੇ ਉਹ 'ਚ ਸਾਡੇ ਆਗੂ ਵੀ ਨੇ, ਕਈ ਪੱਤਰਕਾਰ ਵੀ ਨੇ ਤੇ ਕਈ ਸਮਾਜ ਸੇਵੀ ਵੀ ਨੇ ਜਿਨ੍ਹਾਂ ਨੇ ਰੋਟੀ ਖਾਂਦੇ ਨੂੰ ਫੋਟੋ ਖਿਚਾਈਆਂ ਸੀਗੀਆਂ।
ਹੂੰ ਹੂੰ ਅੱਛਾ, ਹੂੰ
ਖੈਰ, ਸਾਡਾ ਕਿਸੇ ਦਾ ਮਜ਼ਾਕ ਉਡਾਉਣ ਦਾ ਕੋਈ ਮਕਸਦ ਨਹੀਂ ਹੈ ਕਿ ਰੋਟੀ ਖਾ ਕੇ ਕੌਣ ਕਿਸ ਤਰ੍ਹਾਂ ਕਰ ਰਿਹਾ, ਪਰ ਸਾਡਾ ਇਸ ਵੀਡੀਓ ਦਾ ਮਕਸਦ ਇਹ ਹੈ ਕਿ ਅਜਿਹੀਆਂ ਗਿਆਰਾਂ ਤਸਵੀਰਾਂ ਜੋ ਆਪਾਂ ਡਿਸਕਸ ਵੀ ਕਰ ਰਹੇ ਸੀ, ਅਜਿਹੀਆਂ ਗਿਆਰਾਂ ਤਸਵੀਰਾਂ ਦਿਖਾਵਾਂਗੇ ਜੋ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ, ਉਹਨਾਂ ਚੋਂ ਇੱਕ ਆ ਵੀ ਹੈ।
ਹੂੰ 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 ਆ ਤੁਹਾਡੀ ਆ ਵੀਡੀਓ ਦੇਖ ਕੇ ਨਾ, ਜੋ ਤੁਸੀਂ ਖਾਣਾ ਖਾ ਰਹੇ ਹੋ, ਵੀਡੀਓ ਬਣਦੀ ਚ ਮੈਨੂੰ ਇੱਕ ਯਾਦ ਆ ਗਈ, ਭਗਵੰਤ ਮਾਨ ਵੀ ਇਦਾਂ ਹੀ ਕਰ ਰਹੇ ਸੀ ਆਪਣੇ ਮੁੱਖ ਮੰਤਰੀ ਸਾਹਿਬ।
ਹੂੰ ਹੂੰ ਉਹ ਹੈਗੀ ਹੈ ਤਸਵੀਰ, ਤੁਹਾਨੂੰ ਯਾਦ ਨਹੀਂ ਆ?
ਅੱਛਾ, ਹੂੰ
ਹੈਗੀ ਆ, ਮੈਂ ਤੁਹਾਨੂੰ ਦਿਖਾਣਾ। ਇਹ ਇਹ ਤਸਵੀਰ ਦਰਸ਼ਕਾਂ ਤੋਂ ਸ਼ੁਰੂ ਕਰ ਦਿੰਦੇ ਹਾਂ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ
ਇਹ ਤੁਸੀਂ ਵੀ ਦੱਸ ਦਿਓ, ਤੁਸੀਂ ਤਾਂ ਸਾਰਾ ਕਵਰ ਕਰਦੇ ਰਹੇ ਹੋ।
ਆ ਬਿਲਕੁਲ ਬਿਲਕੁਲ। ਹਾਂ, ਇਹ ਤਸਵੀਰ ਨਾ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਅਸੀਂ ਦੇਖੀ ਸੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ।
ਹਾਂ
ਸਭ ਤੋਂ ਵੱਧ ਇਫੈਕਟਡ ਇਲਾਕਾ ਹੈਗਾ ਮਾਝਾ, ਫਿਰ ਦੁਆਬਾ ਤੇ ਮਾਲਵਾ ਸਭ ਤੋਂ ਭਾਵੇਂ ਘੱਟ ਹੈ।
ਹਾਂ ਜੀ।
ਤੇ ਇਸੇ ਤਰੀਕੇ ਨਾਲ ਪਹਿਲਾਂ ਤਾਂ aam aadmi party ਦੀ ਸਰਕਾਰ ਦੇ ਨੁਮਾਇੰਦੇ ਨਦਾਰਦ ਰਹੇ, ਕਿਤੇ ਦਿਖੇ ਹੀ ਨਹੀਂ, ਤੇ ਜਦੋਂ ਦਿਖੇ ਤਾਂ ਇਸ ਤਰੀਕੇ ਦੇ ਨਾਲ ਦਿਖੇ ਸੀ, ਭਗਵੰਤ ਮਾਨ ਸਾਹਿਬ ਆਏ ਤੇ ਭੁੰਜੇ, ਹਾਂ ਭੁੰਜੇ ਬਹਿ ਕੇ ਇਦਾਂ ਹੀ ਬਿਲਕੁਲ ਤੁਹਾਡੇ ਵਾਂਗ ਹੀ ਹੱਥ ਵਿੱਚ ਰੋਟੀ ਰੱਖ ਕੇ, ਉੱਤੇ ਸਬਜ਼ੀ ਰੱਖ ਕੇ, ਅਚਾਰ ਰੱਖ ਕੇ ਖਾ ਰਹੇ ਸੀਗੇ।
ਹੂੰ ਹੂੰ ਉਸ ਤੋਂ ਬਾਅਦ ਫੇਰ ਨਹੀਂ ਦਿਖੇ। ਹੂੰ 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 ਹੂੰ
ਤੇ ਮੈਨੂੰ ਲੱਗਦਾ ਕਿ ਜੇ ਵਾਕਈ ਥਕਾਵਟ ਹੁੰਦੀ ਤੇ ਖਾ ਲੈਂਦੇ, ਪੂਰੀ ਰੋਟੀ ਖਾ ਲੈਂਦੇ, ਪਰ ਸਾਰੀ ਰੋਟੀ ਹਾਂ ਹਾਂ
ਕਈ ਲੋਕ ਸੋਸ਼ਲ ਮੀਡੀਆ ਤੇ ਗੱਲ ਕਹਿ ਵੀ ਰਹੇ ਆ ਵੀ ਅਜਿਹੀ ਕਿਹੜੀ ਗੱਲ ਸੀ। ਇੱਕ ਅਸੀਂ ਕਿਸੇ ਦਾ ਮਜ਼ਾਕ ਇਸ ਕਰਕੇ ਨਹੀਂ, ਤੁਹਾਨੂੰ ਵਾਰ-ਵਾਰ ਕਹਿੰਦੇ ਮਜ਼ਾਕ ਬਣਾਉਣ ਵਾਲੀ ਗੱਲ ਨਹੀਂ ਹੈ, ਪਰ ਬਹੁਤ ਸਾਰੇ ਲੋਕਾਂ ਨੇ ਇਸ ਪੂਰੇ ਹੜ੍ਹਾਂ ਨੂੰ ਇੱਕ ਟੂਰਿਜ਼ਮ ਵੀ ਬਣਾਇਆ, ਉਹਦੇ ਵਿੱਚ ਆ ਰੋਟੀ ਵਾਲਾ ਟੂਰਿਜ਼ਮ ਜ਼ਿਆਦਾ ਸੀਗਾ, ਜੇ ਸਾਡੇ ਸੀਐਮ ਵੀ ਸੀਗੇ।
ਹੂੰ ਹੂੰ ਬਿਲਕੁਲ ਬਿਲਕੁਲ। ਇਹ ਵੀ ਫਿਰ ਇਹ ਵੀ ਨਹੀਂ ਕਿ ਜੇ ਤੁਸੀਂ ਰੋਟੀ ਖਾ ਰਹੇ ਹੋ ਕਿ ਭਲੇ ਹੋ ਮਾਨਸੋ, ਖਾ ਲਓ ਪੂਰੀ ਰੋਟੀ, ਕੋਈ ਚੱਕਰ ਨਹੀਂ।
ਹੂੰ ਹੂੰ ਹੂੰ
ਇੱਕ ਦੋ ਬੁਰਕੀਆਂ ਖਾਧੀਆਂ ਤੇ ਨਾਲ ਦੇ ਸਿਕਿਉਰਿਟੀ ਗਾਰਡ ਇਹਨਾਂ ਦੀ ਰੋਟੀ ਖੋ ਕੇ ਚਲੇ ਗਏ, ਤੇ ਮਾਨਸਾ ਫੇਰ ਉੱਠ ਕੇ ਚਲੇ ਗਏ, ਤੇ ਗਏ ਪਤਾ ਕਿੱਥੇ?
ਹੂੰ ਹੂੰ ਹੂੰ
ਸਿੱਧਾ ਫੋਰਟਿਸ ਹਸਪਤਾਲ। ਉਦੋਂ ਬਾਅਦ ਵਾਪਸੀ ਨਹੀਂ ਆਏ, ਨਹੀਂ ਬਿਮਾਰ ਹੋ ਗਏ ਸੀ।
ਉਹ ਤੋਂ ਬਾਅਦ ਵਾਪਸੀ ਨਹੀਂ ਦੇਖਿਆ ਗਿਆ ਕਿਉਂਕਿ ਉਹ ਬਿਮਾਰ ਹੋ ਗਏ ਸੀ। ਹਾਂ,
ਚਲੋ ਅਸੀਂ ਉਮੀਦ ਕਰਦੇ ਹਾਂ, ਪ੍ਰਮਾਤਮਾ ਨੂੰ ਵੀ ਕਹਿੰਦੇ ਹਾਂ ਕਿ ਉਹਨਾਂ ਦੀ ਸਿਹਤ ਠੀਕ ਹੋ ਜਾਵੇ ਤੇ ਛੇਤੀ ਹੋ ਜਾਵੇ, ਇੱਕ ਇਨਸਾਨੀਅਤ ਦੇ ਨਾਤੇ ਅਸੀਂ ਕਹਿ ਰਹੇ ਹਾਂ।
ਉਹ ਠੀਕ ਵੀ ਹੋ ਰਹੇ ਖੈਰ। ਹੂੰ ਹੂੰ
ਲੇਕਿਨ ਜਿਸ ਤਰੀਕੇ ਦੀਆਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀਡੀਓਜ਼ ਚੱਲ ਰਹੀਆਂ ਨੇ, ਲੋਕੀ ਫਲੱਡ ਦੇ ਉੱਤੇ ਟੂਰਿਜ਼ਮ ਬਣਾਇਆ ਪਿਆ ਜਾ ਰਹੇ ਨੇ, ਠੀਕ ਹੈ ਸੇਵਾ ਕਰ ਰਹੇ ਹੋ, ਪਰ ਹੱਥ ਤੇ ਰੋਟੀ ਰੱਖ ਕੇ ਉੱਤੇ ਅਚਾਰ ਜਾਂ ਫਿਰ ਸੁੱਕੀ ਰੋਟੀ ਸਬਜ਼ੀ ਰੱਖ ਕੇ ਖਾਣਾ, ਕਿ ਇਸ ਦੇ ਨਾਲ ਤਾਂ ਤੁਹਾਡੀ ਜਿਹੜੀ ਸੇਵਾ ਹੈ ਇਹਨੂੰ ਰਿਕੋਗਨਾਈਜੇਸ਼ਨ ਨਹੀਂ ਮਿਲਣੀ।
ਹੂੰ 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 ਜਤਿਨ, ਅਸਲ 'ਚ ਗੱਲ ਇਹ ਹੈ ਨਾ ਕਿ ਬਹੁਤ ਸਾਰੇ ਉਹਨਾਂ ਲੋਕਾਂ ਨੂੰ ਸਲੂਟ ਹੈ ਜੋ ਦਿਨ ਰਾਤ ਇਸ ਹੜ੍ਹਾਂ ਵਾਲੇ ਸਿਚੁਏਸ਼ਨ 'ਚ ਪੰਜਾਬ ਨੂੰ ਬਚਾਉਣ 'ਚ ਲੱਗੇ ਹੋਏ ਨੇ, ਜਿਨ੍ਹਾਂ ਨੇ ਕੋਈ ਫੋਟੋ ਖਿਚਾਉਣ 'ਚ ਕੋਈ ਦਿਲਚਸਪੀ ਨਹੀਂ ਦਿਖਾਈ, ਕੋਈ ਵੀਡੀਓ ਬਣਾਉਣ 'ਚ ਦਿਲਚਸਪੀ ਨਹੀਂ ਦਿਖਾਈ, ਦਿਨ ਰਾਤ ਲੱਗੇ ਹੋਏ ਨੇ।
ਜੇ ਤੁਸੀਂ ਸੇਵਾ ਕਰ ਰਹੇ ਹੋ ਵੈਸੇ ਹੀ ਜਾ ਕੇ ਕਰ ਲਿਓ। ਹੂੰ ਬਿਲਕੁਲ, ਹੂੰ ਹੂੰ
ਸਾਡਾ ਸਲੂਟ ਉਹਨਾਂ ਸਾਰੇ ਲੋਕਾਂ ਨੂੰ ਹੈ ਤੇ ਉਹਨਾਂ ਲੋਕਾਂ ਨੂੰ ਥੋੜੀ ਚੁੰਡੀ ਵੀ ਵੱਢ ਰਹੇ ਹਾਂ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ।
ਬਿਲਕੁਲ,
ਅਸੀਂ ਇਹ ਨਹੀਂ ਕਹਿ ਰਹੇ ਕਿ ਕੰਮ ਨਹੀਂ ਕੀਤਾ, ਬਹੁਤ ਸਾਰੇ ਪੱਤਰਕਾਰਾਂ ਨੇ, ਬਹੁਤ ਸਾਰੇ ਸਮਾਜ ਸੇਵੀਆਂ ਨੇ ਕੰਮ ਕੀਤਾ, ਪਰ ਹੱਥ ਤੇ ਰੋਟੀ ਧਰ ਕੇ ਜੋ ਖਾਧੀ ਗਈ, ਜੋ ਤਸਵੀਰਾਂ ਖਿਚਾਈਆਂ ਗਈਆਂ, ਉਹਦੇ ਵਿੱਚ ਸਾਡੇ ਸੀਐਮ ਸਾਹਿਬ ਵੀ ਆਏ, ਹਾਲਾਂਕਿ ਉਹ ਬਿਮਾਰ ਹੋ ਗਏ, ਹੁਣ ਠੀਕ ਹੋ ਰਹੇ ਨੇ, ਰੱਬ ਦਾ ਸ਼ੁਕਰ ਹੈ।
ਹੂੰ ਹੂੰ ਬਿਲਕੁਲ, ਹੂੰ
ਪਰ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੋਂ ਲੈ ਕੇ ਆਮ ਜ਼ਿੰਦਗੀ ਦੇ ਵਿੱਚ ਕਿਹਾ ਕਿ ਜੇਕਰ ਤੁਸੀਂ ਲੋਕਾਂ ਦੀਆਂ ਜਾਨਾਂ ਬਚਾ ਰਹੇ ਹੋ, ਲੋਕਾਂ ਦੀ ਜ਼ਿੰਦਗੀਆਂ ਬਚਾ ਰਹੇ ਹੋ, ਤਾਂ ਆਹ ਜਿਹੜਾ ਦਿਖਾਵਾ ਕਰਨ ਦੀ ਲੋੜ ਨਹੀਂ ਹੈ, ਘੱਟੋ ਘੱਟ
ਬਿਲਕੁਲ, ਦਿਖਾਵਾ ਕਰਨ ਦੀ ਲੋੜ ਨਹੀਂ। ਬਿਲਕੁਲ, ਉਹ ਵੈਸੇ ਵੀ ਕਹਿੰਦੇ ਜੇ ਸੇਵਾ ਕਰਨੀ ਹੈ ਇੱਕ ਹੱਥ ਨਾਲ ਕਰੋ ਤਾਂ ਦੂਜੇ ਨੂੰ ਪਤਾ ਵੀ ਨਾ ਚੱਲਾ।
ਪਤਾ ਵੀ ਨਾ ਲੱਗੇ। ਪੰਜਾਬ ਤੇ ਇਸ ਤਰ੍ਹਾਂ ਜਾਣਿਆ ਜਾਂਦਾ, ਪੰਜਾਬ ਕਦੇ ਸ਼ੋਅ ਆਫ ਨਹੀਂ ਕਰਦਾ।
ਹਾਂ ਹਾਂ ਬਿਲਕੁਲ, ਹੂੰ
ਪੰਜਾਬ ਨੇ ਕਰੋੜਾਂ ਲੱਖਾਂ ਲੋਕਾਂ ਨੂੰ ਰੋਟੀ ਸਾਲ 'ਚ ਖਵਾ ਦਿੰਦਾ ਹੈ, ਹੈਨਾ?
ਬਿਲਕੁਲ ਬਿਲਕੁਲ।
ਤੇ ਖੈਰ ਇਹ ਜੋ ਪਹਿਲੀ ਤਸਵੀਰ ਸੀ ਉਹ ਇਹੀ ਸੀ ਕਿ ਸਾਡੇ ਮੁੱਖ ਮੰਤਰੀ ਸਾਹਿਬ ਵੀ ਉਹਨਾਂ 'ਚ ਸ਼ਾਮਲ ਸੀ ਜਿਹੜੇ ਇਸ ਤਰ੍ਹਾਂ ਦੀ ਰੋਟੀ ਟੂਰਿਜ਼ਮ 'ਚ ਸੀ, ਤੇ ਉਸ ਤੋਂ ਬਾਅਦ ਸਾਡੇ ਸੀਐਮ ਸਾਹਿਬ ਬਿਮਾਰ ਹੋਏ, ਹਾਲਾਂਕਿ ਉਹ ਠੀਕ ਹੋ ਰਹੇ ਨੇ, ਚੰਗੀ ਗੱਲ ਇਹ ਹੈ।
ਹੂੰ
ਤੇ ਬਾਕੀ ਸਾਰੇ ਲੋਕਾਂ ਨੂੰ ਇਹ ਸਵਾਲ ਲੋਕ ਪੁੱਛਦੇ ਨਜ਼ਰ ਆਏ ਕਿ ਇਹ ਰੋਟੀ ਦੇ ਉੱਪਰ ਅਚਾਰ ਧਰ ਕੇ ਜਾਂ ਸਬਜ਼ੀ ਧਰ ਕੇ ਖਾਣ ਨਾਲ ਤੁਸੀਂ ਬਹੁਤੀ ਹੈਲਪ ਨਹੀਂ ਕਰ ਰਹੇ, ਸਗੋਂ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਕੰਮ ਹੀ ਡਿਸਟਰਬ ਕਰ ਰਹੇ ਹੋ।
ਹੂੰ ਕੰਮ ਡਿਸਟਰਬ, ਕਿਉਂਕਿ ਇੰਨਾ ਜ਼ਿਆਦਾ ਪ੍ਰੋਟੋਕੋਲ ਹੋ ਜਾਂਦਾ, ਸਿਕਿਉਰਿਟੀ ਪ੍ਰੋਟੋਕੋਲ ਆ, ਤੇ ਜਿਹੜੇ ਲੋਕ ਸੇਵਾ ਕਰਨ ਆਏ ਨੇ, ਅਸੀਂ ਵੀਡੀਓ ਚਲਾਈ, ਉਹ ਸੇਵਾਦਾਰ ਲੋਕ ਪਰੇਸ਼ਾਨ ਨੇ, ਕਹਿੰਦੇ ਅਸੀਂ ਸੈਂਕੜੇ ਲੀਟਰ ਦੁੱਧ ਲੈ ਕੇ ਆਏ ਆ, ਮੁੱਖ ਮੰਤਰੀ ਸਾਹਿਬ ਦੀ ਸਿਕਿਉਰਿਟੀ ਲੱਗ ਗਈ ਹੈ, ਤੇ ਹੁਣ ਅਸੀਂ ਛੇ ਘੰਟੇ ਦੁੱਧ ਤਾਂ ਬਚਣਾ ਹੀ ਨਹੀਂ, ਉਹ ਤਾਂ ਖਰਾਬ ਹੋ ਜਾਣਾ, ਤੇ ਇਸ ਕਰਕੇ ਇਹਦੀ ਕੋਈ ਬਾਹਲੀ ਜ਼ਰੂਰਤ ਨਹੀਂ, ਆਓ ਸੇਵਾ ਕਰੋ ਤੇ ਆਪਣਾ ਲੰਘ ਜਾਓ, ਤੇ ਸਭ ਤੋਂ ਬੈਸਟ ਹੈ, ਲੋਕਾਂ ਨੂੰ ਪਤਾ ਚੱਲ ਹੀ ਜਾਵੇਗਾ ਕਿ ਤੁਸੀਂ।
ਹੂੰ ਹੂੰ ਜੀ ਹੂੰ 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 ਜੀ ਹੂੰ ਜੀ ਜੀ ਤਾਂ ਇਹ ਤਸਵੀਰ ਦਿਖਾਉਣ ਦਾ ਮਕਸਦ ਜਤਨ ਸਾਡਾ ਇਹੀ ਸੀ ਕਿ ਇਸ ਸਾਰੇ ਹੜ੍ਹਾਂ ਦੇ ਮਾਹੌਲ ਦੇ ਵਿੱਚ ਪਹਿਲੀ ਤਸਵੀਰ ਪਹਿਲਾਂ ਅਸੀਂ ਤਾਂ ਹੀ ਰੱਖੀ ਹੈ ਕਿ ਇਸ ਤਰ੍ਹਾਂ ਦੀ ਤਸਵੀਰ ਵੀ ਇਸ ਤਰ੍ਹਾਂ ਡਿਜ਼ਾਸਟਰ ਸਿਚੁਏਸ਼ਨ 'ਚ ਦੇਖੀ ਜਾ ਸਕਦੀ ਹੈ।
ਹੂੰ
ਹੁਣ ਦੂਜੀ ਤਸਵੀਰ ਦੇਖ ਲਈਏ
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਇਸ ਤੋਂ ਬਾਅਦ ਨੈਕਸਟ ਸੈਕਿੰਡ ਨੰਬਰ ਤੇ ਚੱਲਦੇ ਹਾਂ। ਦੂਸਰੀ ਤਸਵੀਰ ਬੜੀ ਹੀ ਭਿਆਨਕ ਤਸਵੀਰ ਹੈ।
ਜੀ, ਮਾਧੋਪੁਰ ਜਿਹੜਾ ਹੈੱਡ ਵਰਕਸ ਦਾ ਜਿਹੜਾ ਬੰਨ ਸੀਗਾ ਇਹ।
ਬਿਲਕੁਲ ਬਿਲਕੁਲ। ਆ ਪੂਰਾ ਫਲੱਡ ਗੇਟਸ ਤੁਸੀਂ ਦੇਖ ਰਹੇ ਹੋ, ਫਲੱਡ ਆਏ ਹੋਏ ਨੇ, ਪਾਣੀ ਇੰਨਾ ਜ਼ਿਆਦਾ ਭਰ ਗਿਆ ਕਿਉਂਕਿ ਇਸ ਜਿਹੜਾ ਹਿਮਾਚਲ ਦੇ ਵਿੱਚ ਜਿਹੜੀ ਬਰਸਾਤ ਹੁੰਦੀ ਹੈ ਉਹਦਾ ਪਾਣੀ ਇਸ ਜਗ੍ਹਾ ਦੇ ਉੱਤੇ ਇਕੱਠਾ ਹੁੰਦਾ ਮਾਧੋਪੁਰ ਦੇ ਵਿੱਚ, ਤੇ ਇੰਨਾ ਜ਼ਿਆਦਾ ਪਾਣੀ ਹੋ ਗਿਆ ਤੇ ਇਹ ਫਲੱਡ ਗੇਟ ਟੁੱਟ ਗਿਆ।
ਹੂੰ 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 ਕਹਿੰਦੇ ਕਿ ਇਸ ਇਸ ਤਸਵੀਰ ਨੂੰ ਮਤਲਬ ਜਦੋਂ ਇਹ ਟੁੱਟਿਆ ਉਸ ਤੋਂ ਪਹਿਲਾਂ ਵੀਹ ਪੱਚੀ ਬੰਦੇ ਇਸ ਨੂੰ ਰਿਪੇਅਰ ਕਰਨਾ, ਠੀਕ ਠਾਕ ਕਰਨ 'ਚ ਲੱਗੇ ਹੋਏ ਸੀ, ਉਹ ਵੀ ਰੁੜ ਗਏ, ਹਾਲਾਂਕਿ ਬਚਾ ਲਿਆ ਗਿਆ।
ਹੂੰ ਤੇ ਉਦੋਂ ਕਰ ਰਹੇ ਸੀ ਜਦੋਂ ਕਿ ਆਪਾਂ ਕਹਿ ਦਈਏ ਕਿ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁੱਗ ਗਈ ਖੇਤ। ਕਿਉਂ ਕਰ ਰਹੇ ਸੀ?
ਜੀ
ਕਿਉਂਕਿ ਜਿਹੜਾ ਵਿਭਾਗ ਹੈ ਉਹਨੇ ਪਹਿਲਾਂ ਹੀ ਪੰਜਾਬ ਸਰਕਾਰ ਨੂੰ ਕਹਿ ਦਿੱਤਾ ਸੀ ਕਿ ਮੀਟਿੰਗ ਕਰ ਲਓ, ਫੰਡ ਜਾਰੀ ਕਰ ਦਿਓ, ਜਿੱਥੇ ਰਿਪੇਅਰ ਹੋਣ ਵਾਲੀ ਹੈ ਆਪਾਂ ਰਿਪੇਅਰ ਕਰ ਲਈਏ, ਜਿੱਥੇ ਨਦੀਆਂ ਨਾਲਿਆਂ ਦੀ ਸਫਾਈ ਹੋਣ ਵਾਲੀ ਹੈ ਕਰ ਲਈਏ, ਪਰ ਨਹੀਂ ਹੋਈ।
ਹੂੰ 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 ਹੂੰ
ਉਹਦਾ ਨਤੀਜਾ ਇਹ ਰਿਹਾ ਕਿ ਇੰਨਾ ਜ਼ਿਆਦਾ ਪਾਣੀ ਇਕੱਠਾ ਹੋ ਗਿਆ, ਇੰਨਾ ਜ਼ਿਆਦਾ ਪ੍ਰੈਸ਼ਰ ਹੋ ਗਿਆ ਤੇ ਮਾਧੋਪੁਰ ਦੇ ਆ ਜਿਹੜੇ ਦੋ ਫਲੱਡ ਗੇਟਸ ਨੇ ਵਿੱਚ ਇਹ ਟੁੱਟ ਗਏ।
ਹੂੰ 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 ਔਰ ਇਹ ਵੀ ਸੀ ਕਿ ਜਦੋਂ ਇਹ ਫਲੱਡ ਗੇਟ ਟੁੱਟਿਆ ਔਰ ਪਾਣੀ ਦੇ ਨਾਲ ਇਹ ਵੀ ਰੁੜਦਾ ਗਿਆ, ਸੋਚੋ ਕਿ ਲੋਹੇ ਦੇ ਐਂਗਲ ਦਾ ਬਣਿਆ ਹੋਇਆ ਹੈ, ਜਦੋਂ ਇਹ ਆਮ ਲੋਕਾਂ ਨੂੰ ਰੋੜੇਗਾ ਆਪਣੇ ਨਾਲ ਔਰ ਜਦੋਂ ਇਹ ਪਸ਼ੂਆਂ ਨੂੰ ਰੋੜਿਆ ਹੋਊਗਾ ਇਸ ਨੇ, ਤਾਂ ਕਿੰਨਾ ਨੁਕਸਾਨ ਹੋਏਗਾ, ਪਰ ਜੋ ਫਸਲਾਂ ਨੇ ਲੋਕਾਂ ਦੀਆਂ, ਜੋ ਜ਼ਮੀਨਾਂ ਨੇ, ਉਹ ਕਿਵੇਂ ਡੁੱਬੀਆਂ ਹੋਣਗੀਆਂ, ਇਸ ਦਾ ਅੰਦਾਜ਼ਾ ਇਸ ਸਟੂਡੀਓ 'ਚ ਬੈਠ ਕੇ ਜਾਂ ਤੁਸੀਂ ਆਪਣੇ ਘਰਾਂ 'ਚ ਬੈਠੇ ਸੋਫਿਆਂ ਤੇ ਬੈਠ ਕੇ ਇਹਦਾ ਅੰਦਾਜ਼ਾ ਨਹੀਂ ਲਗਾ ਸਕਦੇ।
ਹੂੰ ਹੂੰ ਬਿਲਕੁਲ ਨਹੀਂ ਲਗਾ ਸਕਦੇ, ਬਿਲਕੁਲ
ਤੇ ਇਹ ਤਬਾਹੀ ਦੀ ਜਿਹੜੀ ਦੂਜੀ ਤਸਵੀਰ ਸੀ ਇਹ ਬਹੁਤ ਚਰਚਾ ਦਾ ਵਿਸ਼ਾ ਬਣੀ ਔਰ ਪੂਰੇ ਦੇਸ਼ ਦੇ ਵਿੱਚ ਇਸ ਤਸਵੀਰ ਦੀ ਚਰਚਾ ਹੋਈ ਕਿ ਮਾਧੋਪੁਰ ਦਾ ਜੋ ਹੈੱਡਵਰਕਸ ਦਾ ਬੰਨ ਹੈ ਉਹ ਟੁੱਟ ਗਿਆ ਤੇ ਉਸ ਪੂਰੇ ਇਲਾਕੇ ਨੂੰ ਡੋਬ ਗਿਆ। ਹੁਣ ਵੀ ਲੋਕ ਆਪਣੀ ਜ਼ਿੰਦਗੀ ਲੀਹਾਂ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਆ।
ਬਿਲਕੁਲ ਕੋਸ਼ਿਸ਼ ਕਰ ਰਹੇ ਨੇ, ਉਮੀਦ ਹੈ ਕਿ ਛੇਤੀ ਆ ਜਾਵੇਗੀ। ਤੇ ਆਪਾਂ ਹੁਣ ਅਗਲੀ ਤਸਵੀਰ ਇੱਕ ਵਾਰ ਫਿਰ ਤੋਂ ਦਿਖਾ ਦਿੰਨੇ ਆ।
ਜੀ ਜੀ ਜੀ
ਤੀਸਰੀ ਤਸਵੀਰ ਤੇ ਵੱਲ ਆਪਾਂ ਚੱਲਦੇ ਆ, ਜਿਹੜੀ ਕਿ ਲੋਕਾਂ ਨੂੰ ਲਗਾਤਾਰ ਡਰਾ ਕੇ ਰੱਖਿਆ।
ਨੰਗਲ ਡੈਮ ਦਾ ਜੀ ਜੀ ਇਹ ਤਸਵੀਰ ਇਹ ਹੈ ਨੰਗਲ ਡੈਮ ਦੀ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਹੁਣ ਤਾਂ ਬਾਰਿਸ਼ਾਂ ਰੁਕੀਆਂ ਹੋਈਆਂ ਨੇ, ਪਰ ਨੰਗਲ ਡੈਮ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਸਾਇਰਨ ਵਜਾਏ ਗਏ।
ਹੂੰ
ਤੁਹਾਨੂੰ ਯਾਦ ਹੋਏਗਾ ਕਿ ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਧਿਆ ਸੀ ਉਦੋਂ ਸਾਇਰਨ ਵੱਜਦੇ ਹੁੰਦੇ ਸੀ।
ਹੂੰ ਬਿਲਕੁਲ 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 ਬਿਲਕੁਲ।
ਇਸੇ ਤਰ੍ਹਾਂ ਹਾਲਾਂਕਿ ਜਦੋਂ ਪਾਣੀ ਛੱਡਿਆ ਜਾਂਦਾ ਸਾਇਰਨ ਵਜਾਏ ਜਾਂਦੇ, ਇਹ ਆਮ ਪ੍ਰੈਕਟਿਸ ਹੈ।
ਹਾਂ, ਆਪਾਂ ਸਾਰੇ ਹੀ ਦੱਸ ਰਹੇ ਆ, ਭਾਵੇਂ ਪੋਂਗ ਡੈਮ ਹੈ, ਮਤਲਬ ਕਿ ਨੰਗਲ ਭਾਖੜਾ, ਸਾਰਿਆਂ ਦੀ ਸਿਚੁਏਸ਼ਨ ਬੜੀ ਇਦਾਂ ਹੀ ਸੀਗੀ ਕਿ ਇਸ ਤਰੀਕੇ ਨਾਲ ਵੱਖੋ ਵੱਖਰੇ ਆਪਾਂ ਸਾਰੇ ਡੈਮ ਦੀ ਇੱਕੋ ਹੀ ਗੱਲ ਕਰ ਲੈਂਦੇ ਹਾਂ, ਲੇਕਿਨ ਆਪਣੀ ਜੈਸਚਰ ਦੇ ਤੌਰ ਤੇ ਆਪਾਂ ਇੱਕ ਇਸ ਡੈਮ ਦੀ ਫੋਟੋ ਲਾਈ ਹੈ।
ਹੂੰ ਜੀ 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 ਹੂੰ ਇਹਦਾ ਸੀਗਾ ਜਦੋਂ ਇਸ ਪੂਰੇ ਇਲਾਕੇ ਦੇ ਡੈਮ ਨੂੰ ਪਾਣੀ ਨੂੰ ਛੱਡਿਆ ਗਿਆ, ਸਾਇਰਨ ਵੱਜੇ, ਕਈ ਪਿੰਡਾਂ ਦੇ ਵਿੱਚ ਪਾਣੀ ਅਚਾਨਕ ਵੜਿਆ। ਔਰ ਤੁਹਾਨੂੰ ਯਾਦ ਹੋਣਾ ਕਿ ਉਹ ਤਸਵੀਰਾਂ ਵੀ ਆਈਆਂ ਕਿ ਜਦੋਂ ਪਾਣੀ ਇੰਨੀ ਤੇਜ਼ੀ ਨਾਲ ਪਿੰਡਾਂ ਦੇ ਵਿੱਚੋਂ ਨਿਕਲ ਰਿਹਾ ਸੀ ਕਿ ਲੋਕਾਂ ਦੇ ਪੈਰ ਵੀ ਉਖੜਨੇ ਸ਼ੁਰੂ ਹੋ ਗਏ ਸੀ।
ਹੂੰ ਪੈਰ
ਇਹ ਹੜ੍ਹ ਸਿਰਫ ਪਾਣੀ ਉਤਰਨ ਤੱਕ ਨਹੀਂ, ਪਾਣੀ ਉਤਰਨ ਤੋਂ ਬਾਅਦ ਜੋ ਤਸਵੀਰਾਂ ਆਉਣਗੀਆਂ, ਜੋ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਤੂਫਾਨ ਆਉਣਗੇ, ਉਸ ਦਾ ਅੰਦਾਜ਼ਾ ਲਗਾਉਣਾ ਔਖਾ ਹੈ।
ਬਿਲਕੁਲ।
ਅਗਲੀ ਤਸਵੀਰ ਤੇ ਚੱਲੀਏ ਅਸੀਂ। ਨੰਬਰ ਤਿੰਨ ਤਸਵੀਰ ਦਿਖਾਈ ਅਸੀਂ। ਨੰਬਰ ਚਾਰ ਤਸਵੀਰ, ਇਹ ਤਸਵੀਰ ਸਭ ਤੋਂ ਜ਼ਿਆਦਾ ਰਵਾ ਦੇਣ ਵਾਲੀ ਤਸਵੀਰ ਹੈ।
ਰਵਾ ਦੇਣ ਵਾਲੀ ਸੀਗੀ। ਹਾਂ,
ਸਭ ਤੋਂ ਪਹਿਲੀ ਪਹਿਲੀ ਤਸਵੀਰਾਂ ਦੇ ਵਿੱਚ ਵਾਇਰਲ ਇਹ ਹੋਈ ਸੀ।
ਬਿਲਕੁਲ।
ਇਹ ਸੁਲਤਾਨਪੁਰ ਲੋਧੀ ਤਸਵੀਰ ਹੈ ਜਤਿਨ। ਇਹ ਜਦੋਂ ਤੁਸੀਂ ਦੇਖ ਰਹੇ ਹੋ ਕਿ ਪਾਣੀ ਹੈ, ਪਾਣੀ ਨਾਲ ਫਸਲਾਂ ਨੇ ਔਰ ਕਿਸਾਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਆਪਣੇ ਪੱਧਰ ਤੇ ਬੰਨ ਲਾ ਕੇ ਇਸ ਪੂਰੀ ਫਸਲ ਨੂੰ ਬਚਾ ਲਈਏ, ਪਰ ਕਿਸਾਨ ਕੀ ਕਰੇਗਾ?
ਹੂੰ ਹੂੰ
ਕਿਸਾਨ ਕਿਸਾਨ ਹਰ ਉਹ ਕੋਸ਼ਿਸ਼ ਕਰਦਾ ਹੈ, ਆਖਰੀ ਕੋਸ਼ਿਸ਼ ਕਰਦਾ ਹੈ ਕਿ ਉਹਦੀ ਜੋ ਪੁੱਤਾਂ ਵਾਂਗੂ ਪਾਲੀ ਫਸਲ ਉਹ ਬਚਾਈ ਜਾ ਸਕੇ, ਪਰ ਕੁਦਰਤੀ ਕਰੋਪੀ ਕਹਿ ਲਈਏ, ਨਲਾਇਕੀ ਕਹਿ ਲਈਏ, ਪਾਣੀ ਜੋ ਆਇਆ ਉਹ ਜੋ ਮਰਜ਼ੀ ਅਸੀਂ ਸਮਝਣਾ ਹੋਏ, ਪਰ ਇਸ ਪਾਣੀ ਨੇ ਕਿਸਾਨਾਂ ਦੀ ਜੋ ਫਸਲ ਸੀ ਉਸ ਨੂੰ ਬਰਬਾਦ ਕਰਕੇ ਰੱਖ ਦਿੱਤਾ।
ਹੂੰ ਹੂੰ ਬਿਲਕੁਲ, ਹਾਂ,
ਕਈ ਕਿਸਾਨ ਧਾਹਾਂ ਮਾਰ ਕੇ ਰੋਂਦੇ ਨਜ਼ਰ ਆਏ।
ਹੂੰ ਬਿਲਕੁਲ। ਇਹ ਉਹੀ ਧੂਸੀ ਬੰਨ੍ਹ ਦੀਆਂ ਤਸਵੀਰਾਂ ਸੀਗੀਆਂ।
ਜੀ
ਉਹ ਬੰਨ ਇਸ ਤਰੀਕੇ ਦੇ ਨਾਲ ਸੀਗਾ ਕਿ ਮੰਨ ਲਓ ਕਿ ਇਸ ਕੋਈ ਦਰਿਆ ਹੈ, ਦਰਿਆ ਦੇ ਨਾਲ ਜ਼ਮੀਨ ਹੈ, ਉਹ ਜ਼ਮੀਨ ਦੇ ਵਿੱਚ ਪਾਣੀ ਨਾ ਵੜੇ, ਇਸ ਕਰਕੇ ਦਰਿਆ ਦੇ ਕੰਢੇ ਦੇ ਉੱਤੇ ਆਪਣੇ ਕੋਲੋਂ ਮਿੱਟੀ ਪਾ ਕੇ ਜਾਂ ਉਸ ਤੋਂ ਸੌ ਮੀਟਰ ਦੀ ਦੂਰੀ ਤੇ ਇੱਕ ਬੰਨ ਬਣਾ ਦਿੱਤਾ ਜਾਂਦਾ, ਉਹਦੇ ਉੱਤੇ ਸੜਕ ਬਣਾ ਲਓ ਭਾਵੇਂ ਜਾਂ ਆਰਜੀ ਤੌਰ ਤੇ ਬੰਨ ਬਣਾ ਦਿੱਤਾ ਜਾਂਦਾ।
ਜੀ ਹਾਂ ਹਾਂ ਹੂੰ ਜੀ ਜੀ ਕਿਉਂਕਿ ਹਾਂ
ਤੇ ਜਦੋਂ ਪਾਣੀ ਵਧਿਆ ਉਹਨੇ ਬੰਨ ਹੀ ਤੋੜ ਦਿੱਤਾ, ਫਸਲਾਂ ਸਾਰੀਆਂ ਤਬਾਹ ਹੋ ਗਈਆਂ।
ਔਰ ਔਰ ਇਹਨਾਂ ਨੇ ਕੋਸ਼ਿਸ਼ ਵੀ ਕੀਤੀ, ਹਰ ਕੋਸ਼ਿਸ਼ ਕੀਤੀ ਕਿ ਇਹ ਬੰਨ ਨੂੰ ਮਜ਼ਬੂਤ ਕਰ ਦਿੱਤਾ ਜਾਵੇ, ਕਿਉਂਕਿ ਉਦੋਂ ਤੱਕ ਨਾ ਪ੍ਰਸ਼ਾਸਨ ਪਹੁੰਚਿਆ ਸੀ ਨਾ ਜਥੇਬੰਦੀਆਂ ਪਹੁੰਚੀਆਂ ਸਨ ਕਿ ਇਸ ਬੰਨ ਨੂੰ ਬਚਾਇਆ ਜਾ ਸਕੇ।
ਬਚਾਉਣ ਦੀ, ਹਾਂ ਕੋਈ ਨਹੀਂ ਸੀ, ਹਾਂ
ਪੰਜਾਬ ਦਾ ਕਿਸਾਨ ਜਾਂ ਦੇਸ਼ ਦਾ ਕਿਸਾਨ ਇੰਨਾ ਤਕੜਾ ਹੈ ਕਿ ਉਹ ਅੱਖਾਂ 'ਚ ਹੰਝੂ ਨਹੀਂ ਆਉਣ ਦਿੰਦਾ, ਪਰ ਇਹ ਤਸਵੀਰ ਨੇ ਦਿਲ ਤੋੜ ਦਿੱਤਾ ਹਰ ਉਸ ਸ਼ਖਸ ਦਾ ਜੋ ਕਿਸਾਨ ਨੂੰ ਪਿਆਰ ਕਰਦਾ ਹੈ ਔਰ ਕਿਸਾਨ ਦਾ ਧੰਨਵਾਦ ਕਰਦਾ ਹੈ।
ਬਿਲਕੁਲ।
ਕਿਸਾਨਾਂ ਨੇ ਜਦੋਂ ਧਾਹਾਂ ਮਾਰ ਕੇ ਰੋਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਲੱਗਿਆ ਕਿ ਨਹੀਂ, ਇਸ ਸਮੇਂ ਕੁਦਰਤ ਮਿਹਰਬਾਨ ਦੀ ਥਾਂ ਤੇ ਨਹੀਂ ਕਹਿਰਵਾਨ ਹੋ ਰਹੀ ਹੈ।
ਹੂੰ ਬਿਲਕੁਲ ਮਿਹਰਬਾਨ ਕਹਿਰਵਾਨ ਹੈ। ਦੇਖੋ ਇਹੀ ਇਹੀ ਫਸਲਾਂ ਨੇ ਜਿਹੜੀਆਂ ਦਿਖਾਈ ਦੇ ਰਹੀਆਂ ਨੇ, ਜਿਹੜੇ ਕਿ ਅਗਲੇ ਇੱਕ ਡੇਢ ਮਹੀਨੇ 'ਚ ਇਹਨਾਂ ਦੀ ਵਾਢੀ ਹੋ ਜਾਣੀ ਸੀ, ਲੇਕਿਨ ਉਹ ਤਬਾਹ ਹੋ ਗਈਆਂ।
ਇਹ ਤਸਵੀਰ ਉਹਦਾ ਭਰਦੀ ਹੈ ਜੀ। ਵਾਢੀ ਹੋ ਜਾਣੀ ਸੀ, ਤਬਾਹ ਹੋ ਗਈਆਂ।
ਜ਼ਮੀਨ ਸੀ ਉਹ ਵੀ ਹੁਣ ਇੱਕ ਤਰੀਕੇ ਨਾਲ ਉਹਨੂੰ ਬੰਜਰ ਕਹੋ, ਕਿਉਂਕਿ ਜਦੋਂ ਤੱਕ ਵਿੱਚੋਂ ਰੇਤ ਜਦੋਂ ਤੱਕ ਰੇਤ ਨਹੀਂ ਕੱਢੀ ਜਾਂਦੀ ਉਹਦੇ ਵਿੱਚ ਕੁਝ ਨਹੀਂ ਹੋ ਸਕਦਾ।
ਹਾਂ, ਉਹ ਚਾਰ ਪੰਜ ਫੁੱਟ ਤੱਕ ਉਹ ਰੇਤਾ ਆ ਗਿਆ ਉਹਨਾਂ 'ਚ। ਜੀ ਜੀ ਇਹ ਚੌਥੀ ਤਸਵੀਰ ਦਿਖਾਈ ਤੁਹਾਨੂੰ, ਹੁਣ ਪੰਜਵੀਂ ਤੇ ਆ ਜਾਂਦੇ ਆ। ਜਦੋਂ ਤੁਸੀਂ ਇਸ ਤਸਵੀਰ ਨੂੰ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਚਲਾਇਆ ਵੀ ਸੀ, ਇਹਦੇ ਬਾਰੇ ਥੋੜਾ ਡਿਸਕਸ ਕਰੀਏ।
ਹੂੰ ਬਿਲਕੁਲ, ਹਾਂ, ਇਹ ਅਜਨਾਲੇ ਤੋਂ ਬੜੀਆਂ ਹੀ ਭਿਅੰਕਰ ਤਸਵੀਰਾਂ ਸਾਹਮਣੇ ਆਈਆਂ ਸੀ। ਇਹ ਦੋ ਤਸਵੀਰਾਂ ਵੱਖੋ ਵੱਖਰੀਆਂ ਨੇ, ਲੇਕਿਨ ਹੈ ਅਜਨਾਲਾ ਖੇਤਰ ਦੀਆਂ ਹੀ ਨੇ। ਜਦੋਂ ਫਲੱਡ ਆਇਆ ਜ਼ਬਰਦਸਤ ਲੈਵਲ ਦੇ ਉੱਤੇ ਬਿਆਸ ਦਾ ਪਾਣੀ ਇਲਾਕੇ 'ਚ ਵੜਿਆ, ਤਾਂ ਸਭ ਤੋਂ ਪਹਿਲਾਂ ਤਸਵੀਰ ਇਹ ਸੀ, ਲੋਕ ਟਰੈਕਟਰ ਦੇ ਨਾਲ ਹੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਹੇ ਸੀ।
ਜੀ ਜੀ ਹੂੰ
ਇੰਨਾ ਤੇਜ਼ ਸੀਗਾ ਫਲੱਡ ਕਿ ਟਰੈਕਟਰ ਨੂੰ ਹੀ ਪਲਟਾ ਦਿੱਤਾ।
ਹੂੰ ਅਗਲਾ ਜੋ ਇੰਜਨ ਵਾਲਾ ਪਾਸਾ ਹੈ ਪੂਰਾ।
ਔਰ ਹਾਂ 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 ਇਹ ਪਲਟ ਗਿਆ। ਇਸ ਦੇ ਵਿੱਚੋਂ ਕੁਝ ਬੰਦੇ ਫਲੱਡ ਦੇ ਵਿੱਚ ਪਾਣੀ ਦੇ ਵਿੱਚ ਡਿੱਗ ਜਾਂਦੇ ਨੇ ਤੇ ਉਹ ਵੀ ਫਲੱਡ ਦੇ ਪਾਣੀ ਦੇ ਨਾਲ ਵਹਿੰਦੇ ਹੋਏ ਦਿਖਾਈ ਦਿੰਦੇ ਨੇ।
ਹੂੰ ਹੂੰ
ਇਹ ਤਸਵੀਰਾਂ ਇਸ ਵਕਤ ਜਿਹੜੀਆਂ ਚੱਲ ਰਹੀਆਂ ਨੇ ਤੁਸੀਂ ਉਹਦੀਆਂ ਦੇਖ ਰਹੇ ਹੋ ਅਜਨਾਲੇ ਦੀਆਂ। ਔਰ ਦੂਸਰੀ ਖਤਰਨਾਕ ਤਸਵੀਰ ਆ ਦੂਸਰੇ ਨੰਬਰ ਤੇ ਆ ਦੇਖੋ, ਇਹ ਵੀ ਅਜਨਾਲਾ ਇਲਾਕੇ ਦੀ ਹੈ।
ਇਹ ਵੀ ਅਜਨਾਲੇ ਦੀ ਤਸਵੀਰ ਹੈ। ਹੂੰ ਹੂੰ ਹੂੰ
ਇੱਕ ਬੰਦਾ ਡੁੱਬ ਰਿਹਾ ਸੀ, ਪਰ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਬਣਿਆ ਐਨਡੀਆਰਐਫ। ਉੱਥੋਂ ਐਨਡੀਆਰਐਫ ਆਪਣੀ ਕਿਸ਼ਤੀ ਲੈ ਕੇ ਲੰਘ ਰਹੀ ਸੀ।
ਜੀ
ਐਨਡੀਆਰਐਫ ਦੇ ਜਵਾਨਾਂ ਨੇ ਇਸ ਨੌਜਵਾਨ ਨੂੰ ਦੇਖਿਆ, ਇਹਨੇ ਰੌਲਾ ਪਾਇਆ।
ਬਿਲਕੁਲ ਇਸ ਨੂੰ ਐਨ ਟਾਈਮ ਦੇ ਉੱਤੇ ਆ ਕੇ ਬਚਾ ਲਿੱਤਾ। ਨਹੀਂ
ਜਤਿਨ, ਇਹ ਇਹ ਤਸਵੀਰ ਇਹ ਵੀ ਇੱਕ ਗੱਲ ਹੋਰ ਵੀ ਦੱਸਦੀ ਹੈ ਕਿ ਇਹ ਜਿੰਨੀਆਂ ਮੌਤਾਂ ਇਸ ਸਮੇਂ ਤੱਕ ਹੁਣ ਹੋ ਚੁੱਕੀਆਂ ਨੇ, ਜੋ ਸਰਕਾਰੀ ਅੰਕੜੇ ਦੇ ਮੁਤਾਬਕ ਨੇ, ਉਹ ਸਰਕਾਰੀ ਅੰਕੜਾ ਹੈ, ਪਰ ਜਿਹੜੇ ਲੋਕ ਰੁੜ ਗਏ, ਜਿਨ੍ਹਾਂ ਬਾਰੇ ਕੁਝ ਨਹੀਂ ਪਤਾ, ਉਹਨਾਂ ਬਾਰੇ ਹਜੇ ਰਿਪੋਰਟ ਹੀ ਨਹੀਂ ਹੋਇਆ।
ਹੂੰ ਮਿਸਿੰਗ ਨੇ, ਜਿਨ੍ਹਾਂ ਦੇ ਮਿਸਿੰਗ ਨੇ ਉਹਨਾਂ ਦਾ ਹਾਲੇ ਪਤਾ ਹੀ ਨਹੀਂ।
ਜੋ ਲੋਕ ਹਜੇ ਆਪਣੀ ਜ਼ਿੰਦਗੀ 'ਚ ਵਾਪਸ ਆ ਰਹੇ ਨੇ, ਉਸ ਦਾ ਕੁਝ ਵੀ ਆਈਡੀਆ ਨਹੀਂ ਹੈ।
ਹੂੰ ਬਿਲਕੁਲ। ਹੂੰ
ਪਸ਼ੂਆਂ ਦਾ ਸਰਕਾਰ, ਤੁਹਾਨੂੰ ਪਤਾ ਹੈ ਕਿ ਪਸ਼ੂਆਂ ਬਾਰੇ ਸਰਕਾਰ ਕਹਿ ਰਹੀ ਕਿ ਸਾਡੇ ਕੋਲ ਕੋਈ ਅੰਕੜਾ ਨਹੀਂ, ਜਦੋਂ ਪਾਣੀ ਉਤਰੇਗਾ ਲੋਕਾਂ ਤੋਂ ਗਿਰਦਾਵਰੀ ਕਰਾਂਗੇ, ਲੋਕਾਂ ਤੋਂ ਅਸੈਸਮੈਂਟ ਲਾਵਾਂਗੇ, ਫੇਰ ਦੱਸਾਂਗੇ।
ਹੂੰ ਫੇਰ ਪਤਾ ਚੱਲੂਗਾ।
ਤੁਸੀਂ ਸੋਚੋ ਕਿ ਜਿਸ ਦੀ ਉਮੀਦ ਹੀ ਪਸ਼ੂਆਂ ਤੇ ਟਿਕੀ ਹੋਵੇ, ਦੁਧਾਰੂ ਪਸ਼ੂਆਂ ਤੇ ਟਿਕੀ ਹੋਵੇ, ਉਹਦੀ ਤਾਂ ਦੁਨੀਆ ਹੀ ਉੱਜੜ ਗਈ।
ਬਿਲਕੁਲ, ਹਾਂ ਬਿਲਕੁਲ, ਜਿਨ੍ਹਾਂ ਦੇ ਪੂਰੇ ਦੇ ਪੂਰੇ ਡੰਗਰ ਰੁੜ ਗਏ ਆ, ਮਰ ਗਏ ਆ, ਉਹਨਾਂ ਦਾ ਕੀ ਹੋਊਗਾ?
ਹਾਂ, ਹੂੰ
ਬੜੀਆਂ ਇਸ ਵਕਤ ਯਾਨੀ ਕਿ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ ਕਿ ਆਉਣ ਵਾਲਾ ਸਮਾਂ ਹੋਰ ਕਿੰਨਾ ਭਿਆਨਕ ਹੈ।
ਜੀ। ਹੁਣ ਇਹ ਤਸਵੀਰ ਥੋੜਾ ਸਕੂਨ ਦਿੰਦੀ ਹੈ, ਅਟੌਰ ਵਾਲੀ ਦੱਸੋ ਜੀ।
ਬਿਲਕੁਲ, ਇਹ ਜੀਵਨ ਦਾਇਨੀ ਬਣੀ ਹੈ ਇਹ ਇਹ ਵਾਲੀ ਮਸ਼ੀਨ। ਇਹ ਐਟੋਰ ਹੈ, A T O R, ਯਾਨੀ ਕਿ ਆਲ ਟੈਰਨ ਰਿਮੋਟ ਵਾਹੀਕਲ ਹੁੰਦੇ ਨੇ ਇਹ, ਯਾਨੀ ਕਿ ਕਿਸੇ ਵੀ ਟੈਰਨ ਦੇ ਵਿੱਚ ਚੱਲ ਜਾਂਦੇ ਨੇ, ਭਾਵੇਂ ਫਲੱਡ ਏਰੀਆ ਹੋਵੇ, ਪਾਣੀ ਹੋਵੇ ਜਾਂ ਫਿਰ ਸੜਕ ਹੋਵੇ, ਮਾਊਂਟੇਨਸ ਹੋਣ, ਹਰ ਜਗ੍ਹਾ ਤੇ ਇਹ ਵਾਹੀਕਲ ਚੱਲ ਜਾਂਦਾ ਹੈ।
ਹੂੰ ਹੂੰ ਜੀ ਹੂੰ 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 ਹੂੰ
ਔਰ ਇਹ ਤਸਵੀਰ, ਇਹ ਜਿਹੜੀ ਇੱਕ ਪ੍ਰਾਈਵੇਟ ਕੰਪ ਹਾਂ ਅੰਮ੍ਰਿਤਸਰ ਵਾਲੇ ਪਾਸੇ ਦੀ ਤਸਵੀਰ ਹੈ, ਇਹ ਇੱਕ ਪ੍ਰਾਈਵੇਟ ਫਰਮ ਨੇ ਇਹ ਬਣਾਈ ਸੀ ਤੇ ਉਸ ਤੋਂ ਬਾਅਦ ਆਰਮੀ ਨੂੰ ਦਿੱਤੀਆਂ ਗਈਆਂ ਸੀ ਤੇ ਆਰਮੀ ਤੋਂ ਕੁਝ ਐਮਐਲਏ ਐਮਪੀਜ਼ ਦੇ ਆਪਣੇ ਕੋਲ ਲੈ ਕੇ ਆਏ, ਫਿਰ ਕੰਪਨੀ ਨਾਲ ਸੰਪਰਕ ਕੀਤਾ, ਕੰਪਨੀ ਨੇ ਹੋਰ ਮਸ਼ੀਨਾਂ ਇਹ ਦਿੱਤੀਆਂ ਐਟੋਰ।
ਅੰਮ੍ਰਿਤਸਰ ਵਾਲੇ ਪਾਸੇ ਦੀ ਤਸਵੀਰਾਂ ਨੇ। ਅੱਛਾ, ਹੂੰ ਹੂੰ ਔਰ ਇਹ ਪਹਿਲੀ ਵਾਰ ਹੈ ਜੋ ਹਿੰਦੁਸਤਾਨ 'ਚ ਤਸਵੀਰ ਦੇਖਣ ਨੂੰ ਮਿਲੇ ਇਸ ਤਰ੍ਹਾਂ ਦੇ ਵਾਹਨ ਦੀ।
ਹੂੰ ਇਸ ਤਰ੍ਹਾਂ ਤੁਸੀਂ ਇਹ ਦੇਖੋ, ਇੰਨੀ ਖਤਰਨਾਕ ਤਸਵੀਰ ਇਹ ਵੀਡੀਓ ਹੈ ਇਹ ਕਿ ਇਹ ਪਾਣੀ ਦੇ ਵਿੱਚ ਕਿਸ਼ਤੀ ਵਾਂਗੂ ਚੱਲਦੀ ਹੈ ਔਰ ਜਿਹੜੇ ਇਹਦੇ ਚਾਰੇ ਟਾਇਰ ਨੇ, ਚਾਰੇ ਟਾਇਰ ਦੇ ਵਿੱਚ ਵੀ ਤੁਸੀਂ ਆਪਣਾ ਫਿਊਲ ਰੱਖ ਸਕਦੇ ਹੋ ਐਕਸਟਰਾ, ਯਾਨੀ ਕਿ ਨੌਨ ਸਟਾਪ ਸੱਠ ਘੰਟੇ ਤੱਕ ਆਪਰੇਸ਼ਨਲ ਰਹਿ ਸਕਦੀ ਹੈ।
ਹੂੰ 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 ਰਹਿ ਸਕਦੀ ਹੈ।
ਫਿਰ ਹੋਰ ਵੱਡੀ ਗੱਲ ਹੈ, ਪਾਣੀ ਤੇ ਵੀ ਚੱਲਦੀ ਹੈ, ਜ਼ਮੀਨ ਤੇ ਵੀ ਚੱਲਦੀ ਹੈ, ਪਹਾੜਾਂ ਦੇ ਵਿੱਚ ਵੀ ਚੜ ਜਾਂਦੀ ਹੈ।
ਹੂੰ ਹੂੰ
ਫਿਰ ਆਟੋਮੈਟਿਕਲੀ ਅੰਦਰੋਂ ਬਟਨ ਦੱਬੋਗੇ, ਇਹਦੇ ਟਾਇਰਾਂ ਦੇ ਵਿੱਚ ਹਵਾ ਘਟ ਜੂਗੀ, ਆਟੋਮੈਟਿਕਲੀ ਪਾਣੀ ਦੇ ਵਿੱਚ ਤੈਰਨਾ ਵਾ ਤਾਂ ਹਵਾ ਪ੍ਰੈਸ਼ਰ ਫੁੱਲ ਕਰ ਦੋ ਤਾਂ ਤੈਰਨ ਲੱਗ ਜੂਗੀ।
ਹੂੰ ਹੂੰ ਪ੍ਰੈਸ਼ਰ 'ਚ ਆ ਜਾਏਗੀ। ਹੂੰ
ਫਿਰ ਇਹਦੇ ਵਿੱਚ ਕੋਈ ਸਟੀਅਰਿੰਗ ਨਾਮ ਦੀ ਚੀਜ਼ ਨਹੀਂ ਹੈ, ਸਿਰਫ ਦੋ ਲੀਵਰਸ ਨੇ।
ਹੂੰ ਤਾਂ ਮਤਲਬ ਇਸ ਵਾਰ ਜਤਿਨ ਇਹ ਦੇਖਿਆ ਗਿਆ ਕਿ ਫਲੱਡ ਸਿਚੁਏਸ਼ਨ ਦੇ ਵਿੱਚ ਟੈਕਨੋਲੋਜੀ ਕੰਮ ਆਈ ਹੈ, ਮਤਲਬ ਟੈਕਨੋਲੋਜੀ ਕਿਸ ਹਿਸਾਬ ਨਾਲ ਤੁਹਾਨੂੰ ਬਚਾ ਸਕਦੀ ਹੈ, ਇਹਦੀ ਤਸਵੀਰ ਸਾਨੂੰ ਦੇਖਣ ਨੂੰ ਮਿਲੀ।
ਹੂੰ ਟੈਕਨੋਲੋਜੀ ਕੰਮ ਆਈ, ਬਿਲਕੁਲ ਬਿਲਕੁਲ। ਹੂੰ
ਹਾਲਾਂਕਿ ਵਿਦੇਸ਼ਾਂ 'ਚ ਇਸ ਤਰ੍ਹਾਂ ਦੇ ਵਾਹਨ ਬਣਦੇ ਸੀ, ਪਰ ਇਸ ਵਾਰ ਜਦੋਂ indianarmy ਨੇ ਇੱਕ ਪ੍ਰਾਈਵੇਟ ਫਰਮ ਤੋਂ ਲਿਆ ਤੇ ਉਸ ਤੋਂ ਬਾਅਦ ਇਹਦੇ ਚਰਚੇ ਚਾਰੇ ਪਾਸੇ ਹੋਏ ਸੀ, ਇਸ ਨੇ ਕਈ ਲੋਕਾਂ ਦੀਆਂ ਜਾਨਾਂ ਵੀ ਬਚਾਈਆਂ ਸਨ।
ਹੂੰ
ਸੱਤਵੀਂ ਤਸਵੀਰ ਤੇ ਆ ਜਾਈਏ ਅਸੀਂ। ਇਹ ਤਸਵੀਰ ਦੱਸੋ, ਇਹ ਤਸਵੀਰ ਦਿਲ ਨੂੰ ਸਕੂਨ ਦਿੰਦੀ ਹੈ
ਸੱਤਵੀਂ ਤਸਵੀਰ, ਬਿਲਕੁਲ ਬੜੀ ਦਿਲ ਨੂੰ ਸਕੂਨ ਦੇਣ ਵਾਲੀ ਹੈ, ਜਜ਼ਬਾ ਭਰ ਦੇਣ ਵਾਲੀ ਹੈ ਔਰ ਪੂਰੇ ਪੰਜਾਬੀਆਂ ਨੂੰ ਇੱਕ ਹੋਰ ਨਸੀਹਤ ਦੇਣ ਵਾਲੀ ਹੈ ਕਿ ਹਾਲਾਤ ਕਿਸੇ ਵੀ ਤਰੀਕੇ ਦੇ ਨਾਲ ਹੋਣ, ਚੜ੍ਹਦੀ ਕਲਾ ਦੇ ਵਿੱਚ ਰਹਿਣਾ।
ਜੀ। ਹੂੰ ਹੂੰ ਹਾਂ, ਚੜ੍ਹਦੀ ਕਲਾ ਦੀ ਸਭ ਤੋਂ ਬੈਸਟ ਤਸਵੀਰ ਇਹੀ ਹੈ।
ਇਹ ਬੰਦਾ ਸਭ ਤੋਂ ਬੈਸਟ ਇਹ ਮੁੰਡਾ ਵਾ ਜਿਹੜਾ ਨੌਜਵਾਨ, ਇਹ ਫਿਜ਼ੀਕਲੀ ਚੈਲੰਜਡ ਹੈ। ਮੰਨ ਲਓ ਕਿ ਇਹਦੇ ਹੱਥ ਬਾਂਹ ਪ੍ਰੋਪਰ ਤਰੀਕੇ ਨਾਲ ਇੱਕ ਆਪਣੇ ਵਾਂਗੂ ਸਵਸਥ ਇਨਸਾਨ ਵਾਂਗ ਕੰਮ ਨਹੀਂ ਕਰਦੇ, ਪਰ ਇਸ ਨੌਜਵਾਨ ਦਾ ਜਜ਼ਬਾ ਦੇਖੋ, ਇਹ ਜਿੱਥੇ ਫਲੱਡ ਆਇਆ ਉੱਥੇ ਹੀ ਬੈਠਾ, ਲਿਬੜਿਆ ਤੇ ਬੜਿਆ ਪੂਰੇ ਤਰੀਕੇ ਨਾਲ ਬੈਠਾ, ਪਰ ਕੀ ਕਰ ਰਿਹਾ, ਜਿੰਨੇ ਕੁ ਵਿਚਾਰੇ ਦੇ ਹੱਥ ਚੱਲਦੇ ਆ ਉਹਨਾਂ ਹੱਥਾਂ ਦੇ ਨਾਲ ਹੀ ਬੋਰੀਆਂ ਭਰ ਰਿਹਾ।
ਹੂੰ ਨਹੀਂ ਕਰਦੇ। ਹੂੰ ਹੂੰ ਹੱਥਾਂ ਨਾਲ ਮਿੱਟੀ ਪਾ ਰਿਹਾ ਸੀ ਉਹ ਬੋਰੀਆਂ 'ਚ।
ਆਹ ਦੇਖੋ, ਸਭ ਗੱਟੇ ਇਹਨੇ ਮੁੰਡੇ ਨੇ ਭਰੇ ਨੇ, ਨੌਜਵਾਨ ਨੇ।
ਹੂੰ
ਵਾਕਈ ਸ਼ਾਬਾਸ਼ ਹੈ ਇਸ ਨੌਜਵਾਨ ਨੂੰ।
ਹੂੰ
ਔਰ ਇਹ ਗੱਟੇ ਭਰ ਰਹੇ ਨੇ, ਫਿਰ ਇਹਨਾਂ ਦੇ ਅੱਗੇ ਆਰਜੀ ਬੰਨ ਲਗਾਏ ਜਾ ਰਹੇ ਨੇ ਤਾਂ ਕਿ ਫਲੱਡ ਹੋਰ ਜ਼ਿਆਦਾ ਇਫੈਕਟ ਨਾ ਕਰੇ।
ਹੂੰ ਹੂੰ
ਇਸੇ ਕਰਕੇ ਕਹਿੰਦੇ ਆ ਕਿ ਚਾਹੇ ਜਿੰਨੀ ਵੀ ਹੈਲਪ ਕਰੋ, ਤੁਹਾਡੀ ਯੋਗਦਾਨ ਉਹ ਬਹੁਤ ਵੱਡਾ ਹੁੰਦਾ ਹੈ।
ਬਿਲਕੁਲ, ਉਹ ਚਾਹੇ ਪੰਜਾਬ ਦਾ ਜੋ ਕਹਿੰਦੇ ਨੇ ਨਾ ਕਿ ਚੜ੍ਹਦੀ ਕਲਾ ਵਾਲਾ, ਮੱਥੇ ਤੇ ਤਿਉੜੀਆਂ ਨਹੀਂ ਹੈਗੀਆਂ, ਦੇਖੋ ਖੁਸ਼ ਹੋ ਕੇ ਕੰਮ ਕਰ ਰਿਹਾ ਲੜਕਾ ਤਾਂ ਕਿ ਇਸ ਦੀ ਮੁੱਠੀ ਭਰ ਭਰ ਕੇ ਹੀ ਕਿਉਂ ਨਾ ਗੱਟੇ ਭਰੇ ਜਾਣ, ਪਰ ਭਰੇ ਜਾਣ, ਵੀ ਘਰੇ ਬੈਠ ਕੇ ਨਹੀਂ ਗੱਲਾਂ ਕਰਨੀਆਂ, ਮੈਦਾਨ 'ਚ ਉਤਰ ਕੇ ਇਸ ਮੁੰਡੇ ਨੇ ਵੀ ਕੰਮ ਕੀਤਾ।
ਇਹਨੇ ਇਹ ਨਹੀਂ ਸੋਚਿਆ, ਹਾਂ ਹਾਂ ਚੜ੍ਹਦੀ ਕਲਾ, ਬਿਲਕੁਲ ਹਾਸਾ ਚਿਹਰੇ ਦੇ ਉੱਤੇ। ਹਾਂ ਭਰੇ ਜਾਣ। ਔਰ ਹਾਂ ਹਾਂ, ਇਹ ਮੈਦਾਨ 'ਚ ਉਤਰਿਆ, ਜਿੰਨੀ ਹੈਲਪ ਹੁੰਦੀ ਆਪਣੇ ਲੈਵਲ ਤੇ ਨੇ ਪੂਰੀ ਕੀਤੀ।
ਹੂੰ
ਬਸ ਉਹ ਨਹੀਂ ਕੀਤਾ ਕਿ ਚੰਗੇ ਭਲੇ ਹੱਟੇ ਕੱਟੇ ਹੋ ਤੇ ਆ ਕੇ ਤੁਸੀਂ ਫੋਟੋਆਂ ਖਿਚਾ ਕੇ ਚਲੇ ਗਏ, ਉਹ ਨਹੀਂ ਕੀਤਾ।
ਜੀ। ਆ ਜੀ ਇਹ ਅੱਠਵੀਂ ਤਸਵੀਰ ਤੇ, ਇਹ ਵੀ ਇੱਕ ਦਿਲ ਨੂੰ ਸਕੂਨ ਦੇਣ ਵਾਲੀ ਤਸਵੀਰ ਹੈ, ਜੋ ਬਾਬੇ ਨਾਨਕ ਦੀ ਧਰਤੀ ਪੰਜਾਬ, ਜਿੱਥੇ ਕਿਹਾ ਜਾਂਦਾ ਕਿ ਮਨੁੱਖਤਾ ਹੀ ਸਭ ਤੋਂ ਉੱਪਰ ਰਹਿੰਦੀ ਹੈ, ਤੇ ਮਨੁੱਖਤਾ ਦੀ ਤਸਵੀਰ ਸਾਰੇ ਦੁਨੀਆ ਦੇ ਵਿੱਚ ਵਾਇਰਲ ਹੋਈ।
ਹੂੰ
ਇੱਕ ਬਾਬਾ ਜੀ ਹੈਗੇ ਨੇ, ਕਿਸਾਨ ਨੇ, ਜਦੋਂ ਆਪ ਇਹ ਪਾਰ ਕਰ ਰਹੇ ਸੀ ਦਰਿਆ ਤੇ ਹੜ੍ਹ ਵਾਲਾ ਇਲਾਕਾ, ਉੱਥੇ ਇੱਕ ਕੁੱਤਾ ਸੀ ਜੋ ਖੁਦ ਉੱਪਰ ਨਹੀਂ ਚੜ੍ਹ ਪਾ ਰਿਹਾ ਸੀ, ਤੇ ਇਸ ਤਸਵੀਰ ਨੂੰ ਪੂਰੀ ਦੁਨੀਆ ਨੇ ਸਰਾਹਿਆ, ਕਿਉਂਕਿ ਪੰਜਾਬੀ ਹੀ ਉਹ ਕੌਮ ਹੈ ਜੋ ਹਰ ਸਿਚੁਏਸ਼ਨ ਦੇ ਵਿੱਚ ਇੱਕ ਜਿਉਂਦੀ ਜਾਗਦੀ ਚੀਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ।
ਹੂੰ ਹੂੰ
ਜਤਿਨ, ਇਹ ਕੁੱਤਾ ਉਸੇ ਦਾ ਹੀ ਐਗਜ਼ਾਮਪਲ ਹੈ।
ਬਿਲਕੁਲ ਸ਼ਾ ਬਿਲਕੁਲ ਹੂੰ ਬਿਲਕੁਲ।
ਇਹ ਬਾਬਾ ਜੀ ਹੋ ਸਕਦਾ ਸੀ ਆਪਣੀ ਉਮਰ ਦੇ ਮੁਤਾਬਕ ਆਪ ਵੀ ਰੁੜ ਸਕਦੇ ਸੀ, ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਇਸ ਕੁੱਤੇ ਨੂੰ ਬਚਾਇਆ ਔਰ ਬਚਾ ਲਿਆ ਗਿਆ।
ਇਹ ਇਹੀ ਇਨਸਾਨੀਅਤ ਹੈ।
ਹੂੰ
ਇਹ ਕੁੱਤਾ ਅੱਜ ਇਸ ਧਰਤੀ ਤੇ ਨਾ ਹੁੰਦਾ ਜੇਕਰ ਇਹ ਰੱਬ ਰੂਪੀ ਇਨਸਾਨ ਨਾ ਹੁੰਦਾ।
ਹਾਂ
ਇਹਨੇ ਜੀਵ ਦੇ ਵਿੱਚ ਵੀ ਇੱਕ ਪ੍ਰਮਾਤਮਾ ਦਾ ਰੂਪ ਦੇਖਿਆ ਕਿ ਨਹੀਂ ਯਾਰ, ਇਹਦੀ ਵੀ ਹੈਲਪ ਕਰਨੀ ਹੈ, ਇਹ ਵੀ ਇੱਕ ਧਰਤੀ ਦੇ ਉੱਤੇ ਇੱਕ ਜੀ ਹੈ, ਤੇ ਉਹਨੂੰ ਬਚਾਇਆ।
ਹੂੰ ਜੀ। ਇੱਕ ਤਸਵੀਰ ਹੋਰ ਵੀ ਵਾਇਰਲ ਹੋ ਰਹੀ ਹੈ ਜਤਿਨ, ਜੇ ਤੁਹਾਨੂੰ ਯਾਦ ਹੋਵੇ, ਇੱਕ ਸੋਸ਼ਲ ਮੀਡੀਆ ਤੇ ਤਸਵੀਰ ਵਾਇਰਲ ਹੋ ਰਹੀ ਹੈ ਜਦੋਂ ਰਸਦ ਲੈ ਕੇ ਕਈ ਨੌਜਵਾਨ ਵੱਖ-ਵੱਖ ਪਿੰਡਾਂ 'ਚ ਜਾ ਰਹੇ ਸੀ, ਤਾਂ ਕਿਹਾ ਗਿਆ ਕਿ ਇੱਕ ਕੁੱਤਾ ਜੋ ਕਿ ਉਹਨਾਂ ਨੂੰ ਰਾਹ ਦਿਖਾ ਰਿਹਾ ਸੀ, ਕਿਉਂਕਿ ਉਹ ਨਵੀਂ ਥਾਂ ਤੇ ਗਏ ਸੀ ਮੁੰਡੇ, ਉਹਨਾਂ ਨੂੰ ਪਤਾ ਨਹੀਂ ਸੀ, ਤਾਂ ਕੁੱਤਾ ਉਹਨਾਂ ਦੇ ਅੱਗੇ ਅੱਗੇ ਜਾ ਰਿਹਾ ਸੀ ਗੱਡੀ ਦੇ।
ਹੂੰ ਹੂੰ ਹਾਂ ਹਾਂ, ਨਹੀਂ ਪਤਾ ਸੀ।
ਜਿੱਥੇ ਲੋੜ ਹੁੰਦੀ ਸੀ, ਜਿਸ ਪਿੰਡ 'ਚ ਲੋੜ ਹੁੰਦੀ ਸੀ, ਉਸ ਪਿੰਡ 'ਚ ਖੜ ਕੇ ਕੁੱਤਾ ਇਸ ਤਰ੍ਹਾਂ ਦੇ ਮਨੋਂ ਇਸ਼ਾਰਾ ਕਰ ਰਿਹਾ ਸੀ ਕਿ ਇੱਥੇ ਲੋੜ ਹੈ, ਔਰ ਵਾਕਈ ਲੋੜ ਸੀ ਲੋਕਾਂ ਨੂੰ ਉੱਥੇ।
ਹੂੰ ਬਿਲਕੁਲ। ਔਰ ਬਿਲਕੁਲ ਦੇਖੋ, ਤਾਂ ਹੀ ਤਾਂ ਕਹਿੰਦੇ ਆਰਮੀ ਕਿਸ ਜਾਨਵਰ ਤੇ ਭਰੋਸਾ ਕਰਦੀ ਹੈ? ਸਿਰਫ ਔਰ ਸਿਰਫ ਕੁੱਤੇ ਤੇ, ਕਿਉਂਕਿ ਹਾਂ ਸਿਕਿਉਰ ਹੈ ਨਾ, ਕਿਉਂਕਿ ਕੁੱਤੇ ਦੇ ਵਿੱਚ ਉਹੋ ਜਿਹਾ ਇੱਕ ਦਿਮਾਗ ਹੁੰਦਾ।
ਜੀ। ਉਹ ਸਕੁਐਡ ਹੈ ਉਹਨਾਂ ਦਾ ਉਹ।
ਅਕਸਰ ਜੇਕਰ ਤੁਸੀਂ ਪਹਾੜਾਂ 'ਚ ਵੀ ਘੁੰਮਣ ਦੇ ਸ਼ੌਕੀਨ ਹੋਵੋ ਤਾਂ ਜੇ ਟਰੈਕਿੰਗ ਕਰਨ ਜਾਂਦੇ ਹੋ ਤਾਂ ਇੱਕ ਕੁੱਤਾ ਤੁਹਾਡੇ ਨਾਲ ਪੰਦਰਾਂ ਪੰਦਰਾਂ ਕਿਲੋਮੀਟਰ ਪਹਾੜ ਚੜ੍ਹ ਜਾਂਦਾ, ਉਹ ਤੁਹਾਨੂੰ ਗਾਈਡ ਕਰਦੇ ਨੇ, ਨਾਲ ਲੈ ਕੇ ਜਾਂਦੇ ਨੇ।
ਜੀ। ਹੂੰ ਹੂੰ ਹੂੰ
ਤੇ ਇਸੇ ਤਰੀਕੇ ਨਾਲ ਜਿਹੜੀ ਗੱਲ ਤੁਸੀਂ ਕੀਤੀ ਹੈ, ਤੇ ਉਹ ਵੀ ਕੁੱਤਾ ਗਾਈਡ ਕਰ ਰਿਹਾ ਸੀ।
ਹੂੰ ਹਾਂ ਹਾਂ।
ਉਹਨਾਂ ਵਿੱਚ ਵੀ ਭਾਵਨਾਵਾਂ ਨੇ, ਸਮਝ ਹੈ ਜਿੰਨੀ ਵੀ ਕੁਦਰਤ ਨੇ ਦਿੱਤੀ ਹੈ।
ਔਰ ਬਾਅਦ ਚ ਉਹਨਾਂ ਮੁੰਡਿਆਂ ਨੇ ਉਸ ਕੁੱਤੇ ਨੂੰ ਵੀ ਆਪਣੇ ਨਾਲ ਆਪਣੀ ਗੱਡੀਆਂ 'ਚ ਬਹਾ ਕੇ ਲੈ ਗਏ, ਉਹ ਇਸ ਕਰਕੇ ਕਿ ਜੇ ਹੜ੍ਹ ਦਾ ਪਾਣੀ ਵੱਧ ਕਿਤੇ ਕਿਤੇ ਉਹ ਕੁੱਤਾ ਵੀ ਡੁੱਬ ਕੇ ਨਾ ਮਰ ਜਾਏ।
ਹੂੰ
ਤਾਂ ਇਹ ਪੰਜਾਬ ਹੈ, ਪੰਜਾਬ ਦੀਆਂ ਤਸਵੀਰਾਂ ਤੁਹਾਨੂੰ ਖੁਸ਼ ਕਰਨਗੀਆਂ।
ਬਿਲਕੁਲ, ਹਾਂ।
ਇਸ ਔਖੀ ਘੜੀ ਦੇ ਵਿੱਚ ਵੀ ਤੁਹਾਨੂੰ ਸਕੂਨ ਹੋਏਗਾ ਕਿ ਪੰਜਾਬ ਨੇ ਹਰ ਇੱਕ ਦੀ ਬਾਂਹ ਫੜੀ ਹੈ ਤੇ ਆਪਣੇ ਵਾਸਤੇ ਵੀ ਸੁਧਰ ਸਕਦਾ ਪੰਜਾਬ, ਆਪਣੇ ਵਾਸਤੇ ਵੀ ਕੰਮ ਕਰ ਸਕਦਾ ਹੈ। ਤੇ ਆਜੋ ਇਹ ਤਸਵੀਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ।
ਸਭ ਤੋਂ ਵੱਧ ਯਾਨੀ ਕਿ ਇਸ ਵਕਤ ਆਪਾਂ ਦੇਖੀਏ ਨਾ, ਤਾਂ ਜੇਕਰ ਆਪਾਂ ਐਕਟਿੰਗ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਇਸ ਵਕਤ ਇੰਜ ਲੱਗਦਾ ਹੈ ਕਿ ਮੁੱਖ ਮੰਤਰੀ ਪੰਜਾਬ ਦਾ ਸੁਖਬੀਰ ਸਿੰਘ ਬਾਦਲ ਹੀ ਹੋਵੇ।
ਜੀ ਹੂੰ ਜੀ ਹੂੰ
ਕਿਉਂ?
ਹਾਂ
ਕਿਉਂਕਿ ਸ਼ਰੇਆਮ ਦੇਖੋ ਨਾ ਤੁਸੀਂ, ਹੈਲਪ ਜੋ ਕਰਨੀ ਚਾਹੀਦੀ ਹੈ, ਜਿਹਨੂੰ ਰਾਸ਼ਨ ਚਾਹੀਦਾ ਰਾਸ਼ਨ ਭੇਜਿਆ ਜਾ ਰਿਹਾ, ਚਾਰਾ ਚਾਹੀਦਾ ਪਸ਼ੂਆਂ ਲਈ ਚਾਰਾ ਭੇਜਿਆ ਜਾ ਰਿਹਾ, ਡੀਜ਼ਲ ਭੇਜਿਆ ਜਾ ਰਿਹਾ, ਟਰੈਕਟਰ ਭੇਜੇ ਜਾ ਰਹੇ ਆ, ਪੈਸੇ ਵੀ।
ਹੂੰ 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 ਇਹ ਤਸਵੀਰ ਬਾਰੇ ਦੱਸ ਦਈਏ ਜਤਿਨ, ਇਹ ਤਸਵੀਰ ਸਿਰਫ ਇੱਕ ਥਾਂ ਦੀ ਨਹੀਂ ਹੈ। ਹਾਲਾਂਕਿ ਇਹ ਗੱਲ ਨਹੀਂ ਹੈ ਕਿ ਇਹਨਾਂ ਦੀ ਤਸਵੀਰ, ਸਿਆਸਤਦਾਨ ਨੇ, ਸਿਆਸਤਦਾਨਾਂ ਨੇ ਹੋਰ ਬਹੁਤ ਕੰਮ ਕਰਨੇ ਹੁੰਦੇ ਆ ਆਪਣੇ ਮੁਤਾਬਕ, ਆਪਣੀ ਪੋਲਿਟਿਕਸ ਨੂੰ ਦੇਖਦੇ ਹੋਏ ਕਰਨੇ ਹੁੰਦੇ ਨੇ, ਪਰ ਸੁਖਬੀਰ ਸਿੰਘ ਬਾਦਲ ਇਸ ਵਾਰ ਇਹਨਾਂ ਹੜ੍ਹਾਂ ਦੇ ਵਿੱਚ ਇਸ ਕਰਕੇ ਇੱਕ ਹੀਰੋ ਵਾਂਗ ਉੱਭਰ ਕੇ ਆਏ ਨੇ, ਕਿਉਂਕਿ ਉਹ ਖਨੌਰੀ ਵਾਲੇ ਪਾਸੇ ਦਾ ਇਲਾਕਾ ਹੋਵੇ ਜੋ ਸੰਗਰੂਰ ਤੇ ਪਟਿਆਲੇ ਦੇ ਕੋਲ ਪੈਂਦਾ ਹੈ, ਉਸ ਤੋਂ ਇਲਾਵਾ ਲੁਧਿਆਣੇ ਦਾ ਇਲਾਕਾ ਹੋਵੇ ਜਾਂ ਹੋਰ ਪਾਸਿਆਂ ਦੇ ਇਲਾਕੇ ਹੋਣ, ਸੁਖਬੀਰ ਸਿੰਘ ਬਾਦਲ ਨੇ ਇੱਕ ਟ੍ਰੈਂਡ ਚਲਾ ਦਿੱਤਾ।
ਬਿਲਕੁਲ, ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕਈ ਹੂੰ ਹੋਰ ਵੀ ਕਰਨ ਲੱਗ ਗਏ।
ਹੁਣ ਦੇਖੋ ਦੇਖੀ ਲੋਕ ਹੋਰ ਵੀ ਇਹ ਚੀਜ਼ਾਂ ਕਰਨ ਲੱਗ ਗਏ ਨੇ। ਨਾਇਕ ਫਿਲਮ ਯਾਦ ਹੋਊ, ਇੱਕ ਦਿਨ ਲਈ ਸੀਐਮ ਬਣਾਇਆ ਸੀ, ਫਿਰ ਪਬਲਿਕ ਕਹਿੰਦੀ ਤੂੰ ਹੀ ਸੀਐਮ ਚਾਹੀਦਾ।
ਹਾਂ
ਹੁਣ ਇਸੇ ਤਰੀਕੇ ਦੀ ਆਵਾਜ਼ਾਂ ਪੰਜਾਬ 'ਚੋਂ ਆ ਰਹੀਆਂ ਨੇ, ਲੋਕ ਕਹਿ ਰਹੇ ਨੇ ਕਿ ਅੱਜ ਤਾਂ ਅਸੀਂ ਤੁਹਾਨੂੰ ਮੁੱਖ ਮੰਤਰੀ ਮੰਨ ਲਿਆ, ਬਸ ਅਗਲੀ ਜਿਹੜੀ ਫਾਰਮ ਹੈ
ਹਾਂ ਉਹਦੇ ਵਿੱਚ ਕਾਰਨ ਇਹ ਸੀ ਨਾ ਕਿ ਜਤਿਨ ਜਦੋਂ ਇਹ ਗਏ, ਹਾਲਾਂਕਿ ਇਹ ਇੱਕ ਜਦੋਂ ਮੁਸੀਬਤ 'ਚ ਪਿਆ ਕੋਈ ਸ਼ਖਸ ਹੁੰਦਾ, ਉੱਥੇ ਵਾਅਦੇ ਤੇ ਸਾਰੀ ਚੀਜ਼ਾਂ ਕੰਮ ਨਹੀਂ ਹੁੰਦੇ, ਉੱਥੇ ਆਉਂਦਾ ਕੰਮ ਤੁਹਾਡੀ ਹੈਲਪ ਜੋ ਅੱਜ ਹੋ ਰਹੀ ਹੈ।
ਹੂੰ ਜੋ ਕਰ ਰਹੇ ਹੋ, ਹਾਂ ਜੋ ਹੋ ਰਹੀ ਹੈ,
ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀ ਕੀਤਾ ਕਿ ਉਹਨਾਂ ਨੇ ਕਿਹਾ ਕਿ ਨੋਟਾਂ ਦੀਆਂ ਥੱਦੀਆਂ ਚੱਕੀਆਂ, ਚੱਕੋ ਜੀ ਦੋ ਲੱਖ ਦੀ ਲੋੜ ਹੈ, ਲੱਖ ਦੀ ਲੋੜ ਹੈ, ਵੀ ਆਹ ਚੱਕੋ ਕੰਮ।
ਯਾਨੀ ਵਾਅਦੇ ਨਹੀਂ ਕੀਤੇ, ਕੱਲ ਨੂੰ ਕੀ ਕਰਨਾ, ਕਹਿੰਦੇ ਆ ਚੱਕੋ, ਜੋ ਮੈਂ ਅੱਜ ਕਰ ਸਕਦਾ, ਜੋ ਮੇਰੇ ਹੱਥ ਵਿੱਚ ਹੈ ਉਹ ਮੈਂ ਅੱਜ ਕਰਤਾ, ਕੱਲ ਦੀ ਕੱਲ ਫੇਰ ਦੇਖਾਂਗੇ।
ਹਾਂ ਹੂੰ ਔਰ ਕਈ ਥਾਵਾਂ ਤੇ ਇਹਨਾਂ ਨੂੰ ਤਾਂ ਡੀਜ਼ਲਾਂ ਵਾਲਾ ਬਾਬਾ ਵੀ ਕਿਹਾ ਗਿਆ ਕਿ ਆ ਚੱਕੋ ਜੀ ਦੋ ਲੱਖ ਰੁਪਈਆ, ਵੀਹ ਹਜ਼ਾਰ ਲੀਟਰ ਡੀਜ਼ਲ ਤੇ ਦਸ ਹਜ਼ਾਰ ਲੀਟਰ ਡੀਜ਼ਲ ਤੋਂ ਅਕਾਲੀ ਦਲ ਦੇਗਾ।
ਹਾਂ ਬਿਲਕੁਲ ਬਿਲਕੁਲ ਐਸੀ ਆ।
ਹਾਲਾਂਕਿ ਵਿਰੋਧੀਆਂ ਨੇ ਇਹਨਾਂ ਦਾ ਬਹੁਤ ਜ਼ਿਆਦਾ ਇਹਨਾਂ ਨੂੰ ਖਿੱਚਿਆ ਵੀ ਕਿ ਤੁਸੀਂ ਤਾਂ ਸਟੰਟ ਕਰ ਰਹੇ ਹੋ, ਪਰ ਕਾਂਗਰਸ ਦੇ ਕੁਝ ਲੀਡਰ ਤੁਹਾਨੂੰ ਯਾਦ ਹੋਣਗੇ।
ਹੂੰ ਮੈਂ ਕਹਿੰਦਾ ਜੇ ਕਾਂਗਰਸ ਵੀ ਸਟੰਟ ਕਰ ਲੇ ਤਾਂ ਭਲਾ ਲੋਕਾਂ ਦਾ ਹੀ ਹੋਊਗਾ।
ਨਹੀਂ ਕੀਤਾ ਕੀਤਾ ਉਹ ਕੀ ਕੀਤਾ ਕਿ ਸੌ ਸੌ ਦੀ ਗੱਥੀਆਂ ਲੈ ਕੇ ਬਾਕੀ ਲੋਕ ਹੀ ਪਹੁੰਚ ਗਏ।
ਹਾਂ, ਸਾਰੇ ਲੋਕ ਕਰ ਲੈਣ, ਹਾਂ ਵਧੀਆ ਗੱਲ ਹੈ, ਇਹੋ ਜਿਹੇ ਸਟੰਟ ਤਾਂ ਹਰ ਬੰਦੇ ਨੂੰ ਕਰਨੇ ਚਾਹੀਦੇ ਜੇਕਰ ਸਟੰਟ ਦੇ ਨਾਲ ਪੰਜਾਬ ਦਾ ਫਾਇਦਾ ਹੁੰਦਾ ਹੈ।
ਹਾਂ ਹੂੰ ਹਾਂ, ਜੇ ਕਿਸੇ ਦਾ ਫਾਇਦਾ ਹੋਵੇ, ਸਟੰਟ ਫਾਇਦੇ ਵਾਲਾ ਸਟੰਟ ਜ਼ਰੂਰ ਕਰਨਾ ਚਾਹੀਦਾ।
ਹਾਂ,
ਬਿਲਕੁਲ ਠੀਕ ਗੱਲ ਕਹੀ ਤੁਸੀਂ। ਆ ਜਾਓ ਜੀ।
ਸ਼ੁਰੂਆਤੀ ਹੀ ਦੌਰ ਸੀ ਜੇ, ਇਹ ਉਸ ਵੇਲੇ ਦਾ ਦੌਰ ਹੈ ਜਦੋਂ ਪੰਜਾਬ ਦੇ ਉੱਤੇ ਮੁਸੀਬਤ ਦੇ ਬੱਦਲ ਵਰ ਰਹੇ ਸੀ, ਪੰਜਾਬ ਦੇ ਵਿੱਚ ਪਾਣੀ ਵੜ ਰਿਹਾ ਸੀ, ਭਾਵੇਂ ਰਾਵੀ ਹੋਵੇ, ਬਿਆਸ ਹੋਵੇ, ਸਤਲੁਜ ਹੋਵੇ, ਜਦੋਂ ਪਾਣੀ ਚੜ ਰਿਹਾ ਸੀ ਉਦੋਂ ਦੀਆਂ ਤਸਵੀਰਾਂ ਨੇ।
ਹਾਂ ਜੀ ਬਿਲਕੁਲ। ਹੂੰ
ਆਰਮੀ ਬੁਲਾ ਲਈ ਗਈ ਸੀ ਤੀਜੇ ਚੌਥੇ ਦਿਨ, ਪਹਿਲੇ ਤਿੰਨ ਚਾਰ ਦਿਨ ਤਾਂ ਸਰਕਾਰ ਸੁੱਤੀਆਂ ਗਈਆਂ।
ਇਹ ਮਾਧੋਪੁਰ ਦੀ ਤਸਵੀਰ ਹੈ ਜਿੱਥੇ ਹੈਲੀਕਾਪਟਰ ਉੱਪਰ ਹੈ ਨਾ।
ਬਿਲਕੁਲ ਬਿਲਕੁਲ ਜੀ।
ਤੁਹਾਨੂੰ ਯਾਦ ਹੋਵੇਗਾ ਜਦੋਂ ਮਾਧੋਪੁਰ ਹੈਡਵਰਕਸ ਦੇ ਕੋਲ ਇੱਕ ਬਿਲਡਿੰਗ ਬਣੀ ਹੋਈ ਸੀ, ਉਸ ਬਿਲਡਿੰਗ ਦੇ ਉੱਪਰ ਸੀਆਰਪੀਐਫ ਦੇ ਕਈ ਜਵਾਨ ਫਸੇ ਹੋਏ ਸੀ, ਸਿਵਿਲੀਅਨ ਫਸੇ ਹੋਏ ਸੀ।
ਹੂੰ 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 ਬਿਲਕੁਲ।
ਉਸ ਬਿਲਡਿੰਗ ਦੇ ਉੱਪਰ indianarmy ਦਾ ਜੋ ਹੈਲੀਕਾਪਟਰ ਉਹ ਗਿਆ, ਇੱਕ ਸੈਕਿੰਡ ਦਾ ਫਰਕ ਸੀ ਜਦੋਂ ਲੋਕਾਂ ਨੂੰ ਉਹਨੇ ਰੈਸਕਿਊ ਕੀਤਾ, ਲਿਫਟ ਕੀਤਾ, ਹਾਂ ਨਾਲ ਦੀ ਬਿਲਡਿੰਗ ਗਿਰ ਗਈ।
ਉਹਨੇ ਟੇਕ ਆਫ ਕੀਤਾ ਤੇ ਨਾਲ ਬਿਲਡਿੰਗ ਕੋਲੈਪਸ ਹੋ ਗਈ। ਬਿਲਕੁਲ।
ਸੋਚੋ ਕਿ ਜਿਸ ਥਾਂ ਤੇ ਐਨਡੀਆਰਐਫ, ਐਸਡੀਆਰਐਫ ਸਾਰੀ ਚੀਜ਼ਾਂ ਕੰਮ ਕਰਦੀਆਂ ਨੇ, ਆਮ ਲੋਕ ਕੰਮ ਕਰਦੇ ਨੇ, ਜਦੋਂ ਉਹਨਾਂ ਦੇ ਵੱਸ ਦੀ ਨਹੀਂ ਹੁੰਦੀ ਫਿਰ indianarmy ਆਉਂਦੀ ਹੈ।
ਹੂੰ ਬਿਲਕੁਲ।
indianarmy ਦਾ ਇਹੀ ਹੈ ਕਿ ਜਦੋਂ ਸਾਰੇ ਰਸਤੇ ਬੰਦ ਹੋ ਜਾਣਗੇ ਅਸੀਂ ਆਵਾਂਗੇ ਤੇ ਅਸੀਂ ਇਨਸ਼ੋਰ ਕਰਾਂਗੇ ਤੁਹਾਡੀ ਜ਼ਿੰਦਗੀ ਬਚੇਗੀ। ਇੱਕ ਤਸਵੀਰ ਹੋਰ ਵੀ ਹੈ, ਇੱਕ ਟਾਪੂ ਨੁਮਾ ਥਾਂ ਬਣ ਗਈ ਸੀ ਕਿਉਂਕਿ ਸਾਰੇ ਪਾਸੇ ਡੁੱਬ ਗਿਆ ਸੀ।
ਹੂੰ ਬਿਲਕੁਲ। ਜਗ੍ਹਾ ਬਚ ਗਈ, ਹਾਂ ਪਾਣੀ ਆ ਗਿਆ ਸੀ ਬਿਲਕੁਲ, ਉਹ ਉੱਚੀ ਥੋੜੀ ਜਿਹੀ ਜਗ੍ਹਾ ਬਚ ਗਈ ਸੀ।
ਤੇ ਅਸੀਂ ਗੱਲ ਵੀ ਕਰ ਰਹੇ ਸੀ ਜਤਿਨ, indianarmy ਦੀ ਦੋ ਚੀਤਾ ਹੈਲੀਕਾਪਟਰ ਹੈ।
ਹਾਂ ਹੂੰ ਹਾਂ
ਚੀਤਾ ਹੈਲੀਕਾਪਟਰ ਇਸ ਤਰ੍ਹਾਂ ਜੋ ਪੰਛੀ ਉੜਦਾ ਉੜਦਾ ਉਹਦੇ ਵਾਂਗ ਉੜਦਾ ਹੈ, ਤੇ ਇਸ ਨੇ ਇਸ ਟਾਪੂ ਤੋਂ ਜੋ ਲੋਕ ਫਸੇ ਹੋਏ ਸੀ, ਜੋ ਲੋਕ ਪਾਣੀ ਦੇ ਵਿੱਚ ਖੜੇ ਸੀ, ਇੱਕ ਇੱਕ ਕਰਕੇ ਚੁੱਕਿਆ ਤੇ ਬੜੀ ਹੀ ਬਰੀਕੀ ਨਾਲ ਜ਼ਮੀਨ ਤੇ ਲੈਂਡ ਨਹੀਂ ਕੀਤਾ ਇਹਨੇ, ਬਿਲਕੁਲ ਇੱਕ ਇੱਕ ਫੁੱਟ ਦੇ ਉੱਪਰ ਤੇ ਉੜਦਾ ਰਿਹਾ ਤੇ ਲੋਕਾਂ ਨੂੰ ਚੁੱਕ ਕੇ ਲੈ ਗਿਆ ਤੇ ਸੇਫ ਲੈ ਕੇ ਗਿਆ।
ਹਾਂ ਹੂੰ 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 ਬਿਲਕੁਲ। ਉਹਨਾਂ ਨੂੰ ਲੈ ਕੇ ਨਾ, ਹਾਂ ਲੈ ਗਏ ਫਿਰ ਉਸ ਤੋਂ ਬਾਅਦ। ਹੂੰ ਬਿਲਕੁਲ।
ਸਿਵਿਲੀਅਨ ਇੱਥੇ ਵੀ ਫਸੇ ਹੋਏ ਸੀ, ਆਮ ਲੋਕ ਫਸੇ ਹੋਏ ਸੀ, ਲੋਕਾਂ ਨੂੰ ਬਚਾਇਆ। ਤੇ ਇਹ indianarmy ਦੀ ਤਸਵੀਰ ਹੈ।
ਹੂੰ ਬਿਲਕੁਲ।
indianarmy ਕਦੇ ਵੀ ਕਹਿ ਕੇ ਨਹੀਂ ਕੰਮ ਕਰਦੀ, indianarmy ਪਹਿਲਾਂ ਕੰਮ ਕਰ ਦਿੰਦੀ ਹੈ, ਉਸ ਤੋਂ ਬਾਅਦ ਉਸ ਤੋਂ ਬਾਅਦ ਉਹਦੇ ਬਾਰੇ ਗੱਲਾਂ ਹੁੰਦੀਆਂ ਨੇ।
ਉਹ ਆਪਣੇ ਆਪ ਦਿਖਦਾ, ਰਿਜ਼ਲਟ ਆਪਣੇ ਆਪ ਦਿਖਦਾ।
ਜੀ ਸਭ ਤੋਂ ਸੋਹਣੀ ਤਸਵੀਰ ਤੇ ਲਿਸ਼ਕਦੀ ਤਸਵੀਰ ਤੇ ਮਾਣ ਕਰਨ ਵਾਲੀ ਤਸਵੀਰ ਤੁਸੀਂ ਦੱਸੋ ਜੀ।
ਬਿਲਕੁਲ। ਲੋਕ ਲੋਕੀ ਅਕਸਰ ਕਹਿੰਦੇ ਨੇ ਕਿ ਜਿਹੜੀ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਹੈ, ਫਿਲਮ ਇੰਡਸਟਰੀ ਹੈ, ਐਂਟਰਟੇਨਮੈਂਟ ਇੰਡਸਟਰੀ ਹੈ, ਇਹਦੇ ਵਿੱਚ ਪਾੜ ਪਿਆ ਹੋਇਆ, ਇਹ ਕਦੇ ਇੱਕ ਚਾਰ ਬੰਦੇ ਇਕੱਠੇ ਨਹੀਂ ਚੱਲਦੇ।
ਹੂੰ ਹਾਂ ਨਹੀਂ ਚੱਲਦੇ
ਕਹਿੰਦੇ ਇੰਡਸਟਰੀ ਦੇ ਚਾਰ ਬੰਦੇ ਉਦੋਂ ਹੀ ਇਕੱਠੇ ਚੱਲਦੇ ਆ ਜਦੋਂ ਕਿਸੇ ਦੀ ਅਰਥੀ ਮੋਢੇ ਤੇ ਹੋਵੇ, ਨਹੀਂ ਇਹ ਇਕੱਠੇ ਨਹੀਂ ਚੱਲਦੇ।
ਜੀ। ਜੀ
ਪਰ ਇਹਨਾਂ ਹੜ੍ਹਾਂ ਨੇ ਪੂਰੇ ਪੰਜਾਬ ਨੂੰ, ਪੰਜਾਬੀਅਤ ਨੂੰ ਇੱਕ ਕਰ ਦਿੱਤਾ।
ਹੂੰ ਸਲੂਟ ਕਰਨਾ ਬਣਦਾ ਇਹਨਾਂ ਨੂੰ।
ਸਾਰੀ ਸਾਰੀ ਇੰਡਸਟਰੀ ਆ ਗਈ, ਇਹਨਾਂ ਨੂੰ ਦਿਲੋਂ ਸਲੂਟ ਹੈ।
ਹੂੰ ਹੂੰ
ਸਾਰੇ ਆਪਣੀ ਜੇਬ ਚੋਂ, ਆਪਣੇ ਜਥੇਬੰਦੀਆਂ ਤੋਂ, ਆਪਣੇ ਦੋਸਤਾਂ ਯਾਰਾਂ ਤੋਂ ਜਿਹੜੇ ਕੈਨੇਡਾ, ਅਮਰੀਕਾ, ਹੋਰ ਮੁਲਕਾਂ 'ਚ ਬੈਠੇ ਨੇ, ਉਹਨਾਂ ਤੋਂ ਵੀ ਹੈਲਪ ਲੈ ਕੇ ਉਹ ਸਾਰੀ ਪੰਜਾਬ ਦੇ ਵਿੱਚ ਕਰਕੇ ਆ ਰਹੇ ਨੇ।
ਹੂੰ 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 ਗਲੋਬਲ ਸਿੱਖਸ ਵਰਗੀਆਂ ਜੋ ਜਥੇਬੰਦੀਆਂ ਨੇ, ਸਮਾਜ ਸਮਾਜਿਕ ਸੇਵਾ ਕਰਦੀਆਂ ਨੇ, ਉਹਨਾਂ ਦੇ ਨਾਲ ਲੱਗ ਕੇ ਰਣਦੀਪ ਹੁੱਡਾ ਵਰਗੇ ਜਾਂ ਬਾਕੀ ਜਿਹੜੇ ਕਲਾਕਾਰ ਨੇ, ਉਹਨਾਂ ਨੇ ਪੈਸੇ ਦਿੱਤੇ ਕਿ ਤੁਸੀਂ ਪੈਸਿਆਂ ਦੀ ਕਮੀ ਕਰਕੇ ਆਪਣਾ ਰੈਸਕਿਊ ਆਪਰੇਸ਼ਨ ਨਾ ਰੋਕਿਓ, ਰਾਹਤ ਸਮੱਗਰੀ ਦਾ ਕੰਮ ਨਾ ਰੋਕਿਓ।
ਹੂੰ ਬਿਲਕੁਲ। ਹੂੰ
ਤੇ ਇਹਨਾਂ ਸਿੰਗਰਾਂ ਨੇ ਸਾਡਾ ਜੋ ਮਾਣ, ਪੰਜਾਬੀ ਇੰਡਸਟਰੀ, ਜੋ ਮਿਊਜ਼ਿਕ ਇੰਡਸਟਰੀ ਹੈ, ਉਹ ਪੂਰੀ ਦੁਨੀਆ ਦੇ ਵਿੱਚ ਛਾਈ ਹੋਈ ਹੈ।
ਮਿਊਜ਼ਿਕ ਇੰਡਸਟਰੀ ਹੈ ਛਾਈ ਹੋਈ ਹੈ ਬਿਲਕੁਲ।
ਗੋਰਾ ਵੀ ਨੱਚਦਾ, ਕਾਲਾ ਵੀ ਨੱਚਦਾ।
ਪਹਿਲਾਂ ਤਾਂ ਗਾਣਿਆਂ ਤੇ ਹੀ ਨੱਚਦੇ ਸੀ, ਹੁਣ ਇਹਨਾਂ ਦੇ ਗੱਲਾਂ ਵੀ ਹੋ ਰਹੀਆਂ ਨੇ। ਦੇਖੋ ਇੰਟਰ ਜਿਹੜੇ ਕਿ ਆਪਣੇ ਦੇਸ਼ ਦੇ ਵੱਡੇ ਵੱਡੇ ਸਟਾਰਸ ਨੇ, ਭਾਵੇਂ ਸਲਮਾਨ ਖਾਨ ਲਓ, ਇਹਨਾਂ ਦਾ ਬੀਤੇ ਦਿਨ ਇੱਕ ਪ੍ਰੋਗਰਾਮ ਦੇਖ ਰਿਹਾ ਸੀ, ਉਹ ਖੁਦ ਨਾਮ ਲੈ ਰਹੇ ਨੇ ਕਿ ਇੰਡਸਟਰੀ ਲਗਾਤਾਰ ਲੱਗੀ ਵੀ ਆ, ਕੰਮ ਕਰ ਰਹੀ ਆ, ਉਹਨਾਂ ਦਾ ਵੀ ਨਾਮ ਹੋ ਰਿਹਾ ਹੁਣ।
ਹਾਂ, ਸੋਚੋ। ਹੂੰ ਹੂੰ ਹਾਂ, ਨਾਮ ਲੈ ਰਹੇ। ਬਿਲਕੁਲ ਬਿਲਕੁਲ ਬਿਲਕੁਲ। ਸੰਜੇ ਦੱਤ ਵੀ ਹੋਣੇ ਸੀਗੇ। ਤੇ ਇੱਕ ਤੁਹਾਨੂੰ ਮੈਂ ਇਹਨਾਂ ਦੇ ਵਿੱਚ ਖਾਸ ਗੱਲ ਦੱਸਾਂ ਕੀ ਹੈ, ਕਰਨ ਔਜਲੇ ਦੀ।
ਹੂੰ ਹੂੰ
ਕਰਨ ਔਜਲੇ ਦੀ ਗੱਲ ਮੈਂ ਇਸ ਕਰਕੇ ਕਹਿ ਰਿਹਾ, ਇੱਥੇ ਸਿਸਟਮ ਦਾ ਫੇਲੀਅਰ ਸਾਹਮਣੇ ਆਉਂਦਾ। ਫਿਰ ਉਹ ਕਿਵੇਂ ਆਉਂਦਾ ਹੈ ਕਿ ਪੰਜਾਬ ਦੇ ਵਿੱਚ ਦੋ ਸੌ ਸਤਵੰਜਾ ਦੇ ਅਰਾਊਂਡ ਜੋ ਕਿਸ਼ਤੀਆਂ ਨੇ, ਸਰਕਾਰੀ ਕਿਸ਼ਤੀਆਂ, ਪੰਜਾਬ ਪੰਜ ਪਾਣੀਆਂ ਦੇ ਨਾਂ ਤੇ ਉੱਪਰ ਬਣਿਆ, ਤਾਂ ਹੀ ਪੰਜਾਬ ਨਾਮ ਹੈ।
ਹੂੰ ਹੂੰ ਬਿਲਕੁਲ।
ਇੱਥੇ ਕਈ ਦਰਿਆ ਵਗਦੇ ਨੇ, ਕਈ ਚੋ ਵਗਦੇ ਨੇ, ਬਹੁਤ ਘੱਗਰ ਵਰਗੇ ਦਰਿਆ ਵੀ ਵਗਦੇ ਨੇ, ਮਤਲਬ ਕਿ ਇੱਥੇ ਪਾਣੀ ਹੀ ਪਾਣੀ, ਦਰਿਆ ਹੀ ਦਰਿਆ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਤੇ ਤੁਹਾਨੂੰ ਪਤਾ ਸਾਡੇ ਦੇਸ਼, ਸਾਡੇ ਸੂਬੇ ਕੋਲ ਕਿੰਨੀਆਂ ਕਿਸ਼ਤੀਆਂ? ਦੋ ਸੌ ਸਤਵੰਜਾ।
ਅੱਛਾ
ਦੋ ਸੌ ਸਤਵੰਜਾ ਚੋਂ ਇੱਕ ਸੌ ਚੌਦਾਂ ਜਿਹੜੀਆਂ ਕਿਸ਼ਤੀਆਂ ਨੇ ਉਹ ਸਿਰਫ ਮੋਟਰ ਦੇ ਨਾਲ ਸੰਚਾਲਿਤ ਨੇ, ਮਤਲਬ ਕਿ ਇਸ ਬਾਕੀ ਹੱਥ ਨਾਲ।
ਅੱਛਾ, ਬਾਕੀ ਹੱਥ ਨਾਲ।
ਤੁਸੀਂ ਸੋਚੋ ਜਿੱਥੇ ਪਾਣੀ ਆ ਰਿਹਾ ਹੋਵੇ, ਪਸ਼ੂ ਡੁੱਬ ਰਿਹਾ ਹੋਵੇ, ਉਹਦੇ ਚੱਪੂ ਚਲਾ ਕਿਵੇਂ ਤੁਸੀਂ ਬਚੋਗੇ?
ਓਕੇ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਕ ਸੌ ਚੌਦਾਂ ਕਿਸ਼ਤੀਆਂ ਦੇ ਉੱਪਰ ਮੋਟਰ ਵਾਲੀਆਂ ਸੀਗੀਆਂ, ਉਹਨਾਂ ਕਿਸ਼ਤੀਆਂ ਦੇ ਉੱਪਰ ਕੋਈ ਸੈਲੀਬ੍ਰਿਟੀ ਆ ਗਿਆ, ਕੋਈ ਲੀਡਰ ਸਾਹਿਬਾਨ ਆ ਗਏ ਤੇ ਉਹ ਬੈਠ ਕੇ ਫੋਟੋ ਖਿਚਾਉਣ ਲੱਗੇ, ਤਾਂ ਉਸ ਦੇ ਵਿੱਚ ਵੀ ਘਟ ਗਈਆਂ ਤੇ ਆਮ ਬੰਦਾ ਤਾਂ ਹੋਪਲੈਸ ਹੋ ਗਿਆ।
ਹੂੰ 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 ਘਟ ਗਈਆਂ ਬਿਲਕੁਲ। ਹੂੰ
ਉਸ ਤੋਂ ਬਾਅਦ ਕਰਨ ਔਜਲੇ ਦੀ ਗੱਲ ਮੈਂ ਤਾਂ ਕਹਿ ਰਿਹਾ ਕਿ ਕਰਨ ਔਜਲੇ ਨੇ ਫੌਰੀ ਤੌਰ ਤੇ ਕਲਕੱਤੇ ਤੋਂ ਸਪੈਸ਼ਲ ਅਰੇਂਜਮੈਂਟ ਕਰਕੇ ਹਵਾਈ ਜਹਾਜ਼ ਦੇ ਰਾਹੀਂ ਜੋ ਬੋਟ ਹੈ ਉਹ ਮੰਗਵਾਈ।
ਹੂੰ ਓਕੇ।
ਤੇ ਉਸ ਤੋਂ ਬਾਅਦ ਬਾਕੀ, ਕਿਉਂਕਿ ਤੁਹਾਨੂੰ ਪਤਾ ਜਸਵੀਰ ਜੱਸੀ ਹੋਣ ਜਾਂ ਬਾਕੀ ਕਈ ਲੋਕ ਹੋਣ, ਉਹ ਪੰਜਾਬ ਦੇ ਪੰਜਾਬੀਆਂ ਲਈ ਇਹ ਨਹੀਂ ਮੰਗਦੇ ਕਿ ਸਾਨੂੰ ਰੋਟੀ ਦੇ ਦਿਓ, ਸਾਨੂੰ ਮੈਡੀਕਲ ਦਾ ਕੰਮ, ਉਹ ਕਹਿੰਦੇ ਕਿ ਬੋਟ ਲਿਆ ਦਿਓ, ਜਿਹੜਾ ਬੰਦਾ ਸਾਨੂੰ ਬੋਟ ਦੀ ਸੇਵਾ, ਹਾਂ ਲੰਗਰ ਦੀ ਸੇਵਾ ਤਾਂ ਅਲੱਗ ਸੀ, ਬੋਟ ਦਾ ਲੰਗਰ ਅਲੱਗ ਲੱਗਿਆ, ਇਹ ਇਹ ਸਿੰਗਰਾਂ ਨੇ ਲਗਾਇਆ ਤੇ ਸਮਾਜ ਸੇਵੀ ਜਥੇਬੰਦੀਆਂ ਨੇ ਲਗਾਇਆ।
ਹੂੰ ਹਾਂ, ਸਹੀ ਗੱਲ ਹੈ, ਇਸੇ ਨਾਲ ਤਾਂ ਰੈਸਕਿਊ ਹੋਊਗਾ ਜਿਹੜੇ ਲੋਕ ਫਸੇ ਹੋਏ ਨੇ ਪਾਣੀ 'ਚ। ਹੂੰ ਬਿਲਕੁਲ।
ਸਾਡੀ ਸਰਕਾਰ ਨੂੰ ਇਸ ਤੇ ਸੋਚਣਾ ਚਾਹੀਦਾ। ਇਹ ਇਹ ਲਰਨਿੰਗ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਤੁਹਾਨੂੰ ਇਹ ਤਿਆਰ ਬਰ ਤਿਆਰ ਰਹਿਣਾ ਪਏਗਾ ਕਿ ਘੱਟੋ ਘੱਟ ਇਹ, ਮਤਲਬ ਕਿ ਮੈਂ ਤਾਂ ਕਹੂੰਗਾ ਬੜੀ ਨਮੋਸ਼ੀ ਵਾਲੀ ਗੱਲ ਹੈ,
ਹੂੰ ਬਿਲਕੁਲ ਬਿਲਕੁਲ। ਸਰਕਾਰ ਔਰ ਮੰਤਰੀਆਂ ਵਾਲਾ ਕੰਮ ਤਾਂ ਇਹ ਸਭ ਲੋਕ ਕਰ ਰਹੇ ਨੇ, ਇਹ ਸਟਾਰਸ ਨੇ, ਔਰ ਜਿਹੜੇ ਆਮ ਲੋਕ ਨੇ ਜਿਹੜੇ ਕਿ ਫਿਲਮੀ ਜਗਤ ਦੇ ਵਿੱਚ ਸਟਾਰ ਤਾਂ ਨਹੀਂ ਹੈ, ਲੇਕਿਨ ਉਹ ਅਸਲ ਦੇ ਵਿੱਚ ਹੀਰੋ ਬਣ ਕੇ ਉੱਭਰੇ ਨੇ ਹੁਣ।
ਇਹ ਸਭ ਕਰ ਰਹੇ ਹੈ ਜੀ। ਹਮ ਦੇਖੋ ਨਾ, ਦਿਲ ਤੋੜਨ ਵਾਲੀ ਤਸਵੀਰ ਇੱਕ ਹੋਰ ਆਈ ਨਾ, ਇੱਕ ਬੰਦੇ ਨੇ ਮੰਜੇ ਦੇ ਥੱਲੇ ਟਿਊਬਾਂ ਕੱਟ-ਕੱਟ ਕੇ ਉਹਨਾਂ 'ਚ ਹਵਾ ਭਰ ਕੇ ਉਸ ਨੂੰ ਕੁਝ ਕਿਸ਼ਤੀ ਦਾ ਰੂਪ ਬਣਾਇਆ।
ਹੂੰ ਹਾਂ, ਕਿਸ਼ਤੀ ਰੂਪ ਬਣਾਇਆ ਉਹਨਾਂ ਨੂੰ ਆਰਜੀ ਤੌਰ ਤੇ।
ਮਤਲਬ ਕਿ ਇਹ ਪੰਜਾਬ ਲਈ ਨਮੋਸ਼ੀ ਵਾਲੀ ਗੱਲ ਹੈ, ਔਰ ਪੰਜਾਬ ਲਈ ਇਸ ਕਰਕੇ ਨਮੋਸ਼ੀ ਵਾਲੀ ਗੱਲ ਹੈ ਕਿ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਦੇ ਲਈ ਕਾਬਿਲ ਹੈ ਅੱਜ ਵੀ, ਤੇ ਇੱਥੇ ਦੀ ਜਿਹੜੀ ਸਪਿਰਿਟ ਹੈ।
ਹਾਂ ਹਾਂ। ਹੂੰ ਹੂੰ
ਪਰ ਜਦੋਂ ਪੂਰੀ ਦੁਨੀਆ 'ਚ ਇਹ ਡੰਕਾ ਪਿੱਟਿਆ ਜਾਇਆ ਕਿ ਪੰਜਾਬ ਦੇ ਕੋਲ ਵੋਟਾਂ ਹੀ ਨਹੀਂ ਹੈਗੀਆਂ, ਜਿਸ ਸੂਬੇ ਦਾ ਨਾਮ ਪਾਣੀਆਂ ਦੇ ਨਾਮ ਤੇ ਪਿਆ ਹੋਇਆ, ਉੱਥੇ ਕੋਲ ਉਹਦੇ ਕੋਲ ਸਰਕਾਰੀ ਵੋਟ ਹੀ ਹੈ ਨਹੀਂ, ਇੱਕ ਸੌ ਚੌਦਾਂ ਵੋਟ ਨੇ, ਔਰ ਬੜੀ ਨਮੋਸ਼ੀ ਵਾਲੀ ਗੱਲ ਸੀ।
ਹੂੰ ਹੂੰ ਬਿਲਕੁਲ, ਬੜੀ ਨਾਮੋਸ਼ੀ ਵਾਲੀ ਗੱਲ ਹੈ ਖਾਸ। ਬਿਲਕੁਲ।
ਤਾਂ ਸਾਨੂੰ ਇਸ ਤਸਵੀਰਾਂ ਦਿਖਾਉਣ ਦਾ ਕਾਰਨ ਇਹ ਸੀ, ਔਰ ਪਹਿਲੀ ਤਸਵੀਰ ਦਿਖਾਉਣ ਦਾ ਕਾਰਨ ਇਹ ਸੀ ਰੋਟੀ ਖਾ ਕੇ ਦਿਖਾਉਣ ਦਾ, ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਸਿਰਫ ਫੋਟੋ ਓਪਰਚੁਨਿਟੀ ਲਈ ਅਲੱਗ-ਅਲੱਗ ਥਾਵਾਂ ਤੇ ਜਾਂਦੇ ਨੇ, ਪਰ ਮੈਜੋਰਟੀ ਉਹਨਾਂ ਲੋਕਾਂ ਦੀ ਹੈ ਜੋ ਜੈਨੂਇਨਲੀ ਗਰਾਊਂਡ ਤੇ ਉਤਰ ਕੇ ਕੰਮ ਕੀਤਾ ਜਿਨ੍ਹਾਂ ਨੇ ਔਰ ਕਰ ਵੀ ਰਹੇ ਔਰ ਅੱਗੇ ਵੀ ਕਰਦੇ ਰਹਿਣਗੇ।
ਹੂੰ ਬਿਲਕੁਲ।
ਤੇ ਮੀਡੀਆ ਅਦਾਰਾ ਹੋਣ ਦੇ ਨਾਤੇ ਸਾਡਾ ਵੀ ਇਹ ਫਰਜ਼ ਹੈ ਕਿ ਅਸੀਂ ਹਰ ਉਹ ਤਸਵੀਰ ਜੋ ਚਾਹੇ ਚੁੱਭਦੀ ਹੋਵੇ, ਚਾਹੇ ਪੋਜ਼ਿਟਿਵ ਤਸਵੀਰ ਹੋਵੇ, ਤੁਹਾਡੇ ਸਾਹਮਣੇ ਲੈ ਕੇ ਆਈਏ। ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਗਿਆਰਾਂ ਤਸਵੀਰਾਂ ਦੇਖ ਕੇ ਤੁਸੀਂ ਸੋਚੋਗੇ, ਵਿਚਾਰੋਗੇ ਤੇ ਆਪਣਾ ਜੋ ਰਾਏ ਹੈ ਉਹ ਕਮੈਂਟ ਦੇ ਬਾਕਸ ਦੇ ਵਿੱਚ ਜ਼ਰੂਰ ਦਿਓਗੇ।